ਮੇਰੀ height ਛੇ ਪੁਆਇੰਟ ਪੰਜ ਫੁੱਟ ਤੇ ਮੇਰੀ ਵਾਈਫ ਦੀ height ਪੰਜ ਪੁਆਇੰਟ ਤਿੰਨ ਇੰਚ। ਜਦੋਂ ਮੈਨੂੰ ਫੋਟੋ ਦਿਖਾਈ ਗਈ, ਮੈਂ marriage ਕਰਨ ਤੋਂ ਮਨਾ ਕਰ ਦਿੱਤਾ। ਜਦੋਂ ਮੈਂ ਮੰਮੀ ਦੇ ਕਹਿਣ ਤੇ ਵਾਈਫ ਨੂੰ ਦੇਖਣ ਇਹਨਾਂ ਦੇ ਘਰ ਗਿਆ ਤੇ ਇਹ ਕਮਰੇ ਦੇ ਵਿੱਚੋਂ ਬਾਹਰ ਹੀ ਨਹੀਂ ਨਿਕਲੇ। ਜਦੋਂ ਘਰ ਤੋਂ ਬਾਹਰ ਆਇਆ, ਮੈਂ ਕੰਧ ਉੱਪਰ ਦੀ ਇਹਨਾਂ ਨੂੰ ਦੇਖਿਆ ਤੇ ਮੈਨੂੰ ਬਹੁਤ ਸੋਹਣੇ ਲੱਗੇ। ਮੇਰੇ ਘਰ ਵਿੱਚ ਸਾਰੇ ਹੀ ਛੇ ਫੁੱਟ ਪਲੱਸ ਹਨ। ਅਸੀਂ ਕਿਸੇ ਦੀ ਗੱਲ ਨਹੀਂ ਸੁਣਦੇ। ਅਸੀਂ ਆਪਣੀ ਜ਼ਿੰਦਗੀ ਵਿੱਚ ਬੜੇ ਇੰਜੋਇਮੈਂਟ ਨਾਲ ਰਹਿੰਦੇ ਹਾਂ। ਅਸੀਂ ਜਿੱਥੇ ਵੀ ਜਾਂਦੇ ਹਾਂ, ਸਾਰੇ ਸਾਡੇ ਵੱਲ ਦੇਖਦੇ ਨੇ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਅਲੈਕਮ। ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। Jag Punjabi News ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਸ਼ਹਿਰ ਜਲੰਧਰ ਦੇ ਵਿੱਚ ਆ ਔਰ ਬੜੀ ਹੀ ਇੰਟਰਸਟਿੰਗ ਅੱਜ ਸਟੋਰੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੇ ਇੱਕ ਕਪਲ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਔਰ ਇਸ ਕਪਲ ਨੇ ਇਹ ਸਾਬਤ ਕਰਤਾ ਕਿ ਹਰ ਲੋਕਾਂ ਦੀ ਜਿਹੜੀ ਸੋਚ ਹੁੰਦੀ ਆ ਕਿ ਅ, ਜਦੋਂ marriage ਹੁੰਦੀ ਆ ਜਾਂ marriage ਨੂੰ ਦੇਖਦੇ ਆ ਕੋਈ ਕੁੜੀ ਮੁੰਡੇ ਨੂੰ, ਹਨਾ, ਤੇ ਉਹਨਾਂ ਦੀ ਸੋਚ ਹੁੰਦੀ ਆ ਕਿ ਅ, ਵੀ ਜੋੜੀ ਜਿਹੜੀ ਆ ਇੱਕ ਦੂਜੇ ਦੇ ਨਾਲ height ਜੱਚਦੀ ਹੋਣੀ ਚਾਹੀਦੀ ਆ, ਹਨਾ। ਤੇ ਪਰ ਇਹਨਾਂ ਕਪਲ ਨੇ ਸਾਬਤ ਕਰਤਾ ਕਿ ਅ, ਜੋੜੀ ਜਚਣ ਦੇ ਨਾਲੋਂ ਅੰਡਰਸਟੈਂਡਿੰਗ ਜਿਹੜੀ ਆ ਇੱਕ ਦੂਸਰੇ ਦੀ ਨਾ, ਉਹ ਹੋਣੀ ਜ਼ਰੂਰੀ ਹੋਣੀ ਚਾਹੀਦੀ ਆ। ਤੇ ਅੱਜ ਅਸੀਂ ਉਸੇ ਕਪਲ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਤੇ ਸਾਰੀ ਗੱਲਬਾਤ ਅੱਗੇ ਆਪਾਂ ਉਸ ਕਪਲ ਦੇ ਨਾਲ ਹੀ ਕਰਦੇ ਹਾਂ। ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਸਰ, ਸਵਾਗਤ ਕਰਦੇ ਤੁਹਾਡਾ।
ਅਸੀਂ ਵੀ ਭਾਈ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਘਰ ਆਉਣ ਲਈ।
ਜੀ। ਅੱਛਾ ਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਦੱਸ ਦਿਓ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ ਜੀ।
ਜਸ਼ਨਪ੍ਰੀਤ ਸਿੰਘ।
ਸਿੰਘ, ਹਾਂਜੀ।
ਤੁਹਾਡਾ ਕੀ ਨਾਮ ਜੀ?
ਜੋਬਨਪ੍ਰੀਤ ਕੌਰ।
ਜਸ਼ਨਪ੍ਰੀਤ ਸਿੰਘ ਔਰ ਜੋਬਨਪ੍ਰੀਤ ਕੌਰ ਦਾ ਅਸੀਂ ਅ, Jag Punjabi News ਤੇ ਸਾਰੇ ਦਰਸ਼ਕਾਂ ਦੇ ਨਾਲ ਤੁਸੀਂ ਰੂਬਰੂ ਹੋਏ, ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਜੀ। ਅੱਛਾ ਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸ ਦਿਓ ਵੀ ਤੁਹਾਡੀ ਦੋਵਾਂ ਦੀ marriage ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸਾਡੇ marriage ਦਸ ਮੰਥ ਹੋ ਚੱਲੇ ਜੀ।
ਹਾਂਜੀ।
ਦਸ ਮੰਥ ਹੋ ਚੱਲੇ।
ਦਸ ਮੰਥ ਹੋ ਗਏ।
ਹਾਂਜੀ।
ਤੇ ਤੁਸੀਂ ਕਿੱਥੋਂ ਆ ਜੀ? ਬੇਸਿਕਲੀ ਜਿਹੜਾ ਤੁਹਾਡਾ ਸ਼ਹਿਰ ਆ, ਪਿੰਡ ਆ, ਉਹ ਕਿੱਥੇ ਆ ਜੀ?
ਪਿੰਡ ਸ਼ਹਿਰ ਮੇਰਾ ਗੁਰਦਾਸਪੁਰ ਹੈ ਭਾਈ ਤੇ ਪਿੰਡ ਹਮਰਾਜਪੁਰ ਆ।
ਇਹ ਕਿਹੜਾ ਜੀ?
ਹਮਰਾਜਪੁਰ ਪਿੰਡ।
ਹਮਰਾਜਪੁਰ ਜੀ।
ਹਾਂਜੀ।
ਤੇ ਮੈਡਮ ਤੁਹਾਡਾ ਜੀ?
ਮੇਰਾ ਜਲੰਧਰ ਹੀ ਆ।
ਤੁਹਾਡਾ ਜਲੰਧਰ ਹੀ ਆ।
ਹਾਂਜੀ।
ਅੱਛਾ, ਤੁਹਾਡੇ ਦੋਵਾਂ ਦੀ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਵੀ ਇਹ love marriage ਹੈ ਜੀ?
ਨਹੀਂ, ਸਾਡੀ ਅਰੇਂਜ marriage ਆ।
ਅਰੇਂਜ marriage.
ਹਾਂਜੀ।
ਤੇ ਅਰੇਂਜ marriage ਜਦੋਂ ਹੁੰਦੀ ਆ, ਪਹਿਲਾਂ ਅੱਜ ਜੋ ਸਮਾਂ ਚੱਲ ਰਿਹਾ ਨਾ, ਉਹ ਕਹਿੰਦੇ ਹੁੰਦੇ ਫੋਟੋ ਮੰਗਾਓ ਜੀ, ਬੰਦੇ ਦੀ height ਪੁੱਛੋ ਜੀ ਕਿੰਨੀ ਆ, ਹਨਾ, ਤੇ ਉਹ ਕਿੱਦਾਂ ਦਾ ਲੱਗਦਾ ਆ, ਕਿੱਦਾਂ ਦੀ ਲੱਗਦੀ ਆ, ਸਾਰਾ ਕੁਝ।
ਹਾਂਜੀ।
ਪਹਿਲਾਂ ਅੱਜ ਦੀ ਡੇਟ ਦੇ ਵਿੱਚ, ਪਹਿਲੇ ਸਮਿਆਂ 'ਚ ਨਹੀਂ ਹੁੰਦਾ ਸੀ, ਅੱਜ ਦੀ ਡੇਟ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਆ। ਤੇ ਜਦੋਂ ਤੁਹਾਨੂੰ ਪਹਿਲਾਂ ਦੱਸਿਆ ਗਿਆ ਵੀ ਲੜਕੀ ਦੀ ਜਿਹੜੀ height ਆ ਉਹ ਕਿੰਨੀ ਹੈ?
ਹਾਂਜੀ, ਮਤਲਬ ਮੰਮਾ ਮੇਰੇ ਆਉਂਦੇ ਜਾਂਦੇ ਸੀ ਇਹਨਾਂ ਦੇ ਘਰੇ।
ਅੱਛਾ ਜੀ।
ਹਾਂਜੀ, ਮਤਲਬ ਫਰੈਂਡ ਸੀ ਮੰਮਾ ਦੇ, ਤੇ ਆਉਂਦੇ ਆਉਂਦੇ ਰਹੇ ਤੇ ਇਹਨਾਂ ਨੇ ਇੱਕ ਰਿਸ਼ਤੇ ਦੀ ਗੱਲ ਤੋਰਤੀ।
ਜੀ
ਪਹਿਲੇ ਤਾਂ ਰਿਸ਼ਤੇ ਇਹਨਾਂ ਦਾ ਰਿਸ਼ਤਾ ਕਿਤੇ ਬਾਹਰ ਕਰਵਾਉਂਦੇ ਸੀ ਮੰਮਾ, ਤੇ ਬਾਅਦ 'ਚ ਚਲੋ ਨਾਲ ਰਹੇ ਆਪ ਜਿੰਨਾ ਪਿਆਰ ਪਿਊਰ ਪਿਆ, ਤੇ ਕਹਿੰਦੇ ਕਿ ਨਹੀਂ, ਤੇਰਾ ਰਿਸ਼ਤਾ ਮੈਂ ਆਪਣੇ ਘਰ ਹੀ ਕਰਨਾ ਵਾ।
ਜੀ। ਹੂੰ
ਵੀ ਚਲੋ ਮੈਨੂੰ ਫੋਟੋ ਫੋਟੋ ਪਾਈਆਂ, ਪਰ ਮੈਂ ਫੋ ਦੇਖ ਕੇ ਮੈਂ ਕਿਹਾ ਨਹੀਂ, ਮੈਂ ਨਹੀਂ ਰਿਸ਼ਤਾ ਜੀ ਕਰਨਾ, ਮੈਨੂੰ ਨਹੀਂ ਇਹ ਕੁੜੀ ਪਸੰਦ।
ਹੂੰ ਹੂੰ
ਤੇ ਮੈਂ ਮਨਾ ਕਰਤਾ, ਦੋ ਤਿੰਨ ਵਾਰੀ ਗੱਲ ਚੱਲੀ, ਮੈਂ ਮਨਾ ਕਰ ਦਿੰਦਾ ਰਿਹਾ।
ਮਨਾ ਕਿਉਂ ਕੀਤਾ?
ਵਿਆਹ ਫੋਨ ਤੇ ਦੇਖਿਆ, ਫੇਸ ਫੂਸ ਕਦੇ ਦੇਖਿਆ ਨਹੀਂ,
height ਡਿਫਰੈਂਸ ਕਰ
ਅੱਛਾ, height ਦੇ ਕਰਕੇ।
height ਕਰਕੇ ਮੈਂ ਮਨਾ ਕਰਤਾ।
ਜੀ।
ਫਿਰ ਮੈਂ ਆਇਆ ਇੱਕ ਸ਼੍ਰੀਨਗਰ, ਮੈਂ ਉੱਥੇ ਕੰਮ ਕਰਨਾ ਉੱਥੋਂ, ਫਿਰ ਆਇਆ ਪਿੰਡ ਆਇਆ ਮੈਂ ਕੋਈ ਤਿੰਨ ਚਾਰ ਮਹੀਨੇ ਬਾਅਦ। ਤੇ ਫਿਰ ਮੰਮਾ ਕਹਿੰਦਾ ਚੱਲ ਤੂੰ ਨਹੀਂ ਕਰਨਾ ਤੇਰੀ ਮਰਜ਼ੀ, ਪਰ ਇੱਕ ਕੁੜੀ ਦੇਖ ਤੇ ਲੈ ਨਾਲ ਜਾ ਕੇ।
ਹੂੰ
ਫਿਰ ਮੈਂ ਦੇਖਣ ਗਿਆ, ਮੈਨੂੰ ਦੇਖਣ ਗਿਆ ਘਰ ਤੇ ਕਮਰੇ ਬਾਹਰ ਹੀ ਨਹੀਂ ਆਈ।
ਅੱਛਾ।
ਮੈਨੂੰ ਮਾਮਾ ਕਹਿੰਦਾ ਰੋਟੀ ਰੂਟੀ ਖਾ ਕੇ ਆਏ, ਤੇ ਜਦੋਂ ਮੈਂ ਉੱਥੋਂ ਨਿਕਲਣ ਲੱਗਾ ਨਾ, ਉਦੋਂ ਨਾ ਉਦੋਂ ਬਾਹਰ ਆ ਗਈ ਰਸੋਈ ਚੋਂ।
ਹਾਂ ਜੀ।
ਤੈਨੂੰ ਪਤਾ ਕੱਦ height ਅੱਗੇ ਬੜੀ ਆ, ਜਨਾਬ ਉਹਨਾਂ ਨੇ ਕੱਦ ਤਾਂ ਵੇਖਿਆ ਥੋੜ੍ਹਾ ਜਿਹਾ ਤੇ ਉੱਥੇ ਕੁੜੀ ਪਸੰਦ ਆ ਗਈ।
ਅੱਛਾ
ਉੱਥੋਂ ਫਿਰ ਉੱਥੋਂ ਹੌਲੀ ਹੌਲੀ ਗੱਲ ਆ ਵੀ ਚੱਲਣ।
ਅੱਛਾ
ਫਿਰ ਫੈਮਿਲੀ ਦੇ ਵਿੱਚ ਕਦੇ ਕੋਈ ਜਿੱਦਾਂ ਦੀਦੀ ਉਹਨਾਂ ਨੇ ਕਹਿ ਤਾ ਕਿ ਨਹੀਂ ਇਹਦੇ height ਡਿਫਰੈਂਸ ਜ਼ਿਆਦਾ ਵਾ, ਕੀ ਹੋ ਗਿਆ, ਜਾਂ ਮੁੰਡਾ ਜਾਂ ਇਹਦਾ ਰਿਸ਼ਤਾ ਨਹੀਂ ਹੋਣ ਡਿਆ।
ਜੀ।
ਫਿਰ ਮੰਮਾ ਵੀ ਅੜ ਕੇ ਥੋੜ੍ਹਾ ਜਿਹਾ, ਮੈਂ ਵੀ ਕਿਹਾ ਚਲੋ ਕੋਈ ਨਹੀਂ ਕਰ ਲੈਂਦੇ ਹਾਂ।
ਹੂੰ
ਉਸ ਤੋਂ ਬਾਅਦ ਗੱਲ ਤੁਰਦੀ ਰਹੀ ਗੱਲ।
ਤੇ ਤੁਹਾਨੂੰ ਆਪਾਂ ਇੱਥੋਂ ਗੱਲ ਇਹਨਾਂ ਦੀ ਵੀ ਕਰ ਲਈਏ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਈ ਜਦੋਂ ਉਹਨਾਂ ਨੇ ਦੱਸਿਆ ਵੀ ਤੁਹਾਨੂੰ ਵੀ ਪਤਾ ਲੱਗ ਗਿਆ ਵੀ ਏਡੀ height ਆ, ਮੇਰੇ ਨਾਲੋਂ ਬਹੁਤ ਜ਼ਿਆਦਾ ਵੱਡੀ ਆ ਨਾ, ਤੁਹਾਨੂੰ ਨਹੀਂ ਕੋਈ ਪ੍ਰੋਬਲਮ ਹੋਈ?
ਹਾਂ,
ਤੁਸੀਂ ਨਹੀਂ ਕੋਈ ਮਨਾ ਕੀਤਾ ਜਿੱਦਾਂ ਇਹਨਾਂ ਨੇ ਕੀਤਾ?
ਪਹਿਲੀ ਗੱਲ ਮੈਨੂੰ ਪਤਾ ਹੀ ਨਹੀਂ ਸਾਢੇ ਛੇ ਫੁੱਟ ਹੁੰਦਾ ਕਿੰਨਾ ਕਾ, ਮੈਨੂੰ ਨਹੀਂ ਸੀ ਪਤਾ, ਨਾ ਮੈਂ ਇਹਨਾਂ ਨੂੰ ਦੇਖਿਆ।
ਅੱਛਾ ਜੀ। ਤੇ ਜਦੋਂ ਇਹ ਤੁਹਾਡੇ ਕੋਲ ਆਏ ਆ ਉਦੋਂ ਤੁਸੀਂ ਦੇਖਿਆ ਨਹੀਂ ਫਿਰ?
ਉਦੋਂ ਦੇਖਿਆ, ਪਰ ਨਾ ਮੈਂ ਉਦੋਂ ਵੀ ਨਹੀਂ ਕੀਤੀ, ਕਿਉਂਕਿ ਮੈਂ ਪਹਿਲਾਂ ਕਹਿ ਦਿੱਤਾ ਸੀ ਕਿ ਕੋਈ ਨਹੀਂ ਮੈਂ ਕਰਾ ਦੂੰਗੀ।
ਹਾਂ। ਅੱਛਾ।
ਤੇ ਇੱਦਾਂ ਫਿਰ ਮੈਂ ਨਾ ਕਰਦੀ ਵੀ ਚੰਗੀ ਨਹੀਂ ਸੀ ਲੱਗਦੀ ਤੇ ਮੈਂ ਮੇਰੀ height ਕਿਤੇ ਕਿੰਨੀ ਕੁ ਆ।
ਹਾਂ।
ਇਸ ਕਰਕੇ ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਹੁੰਦੇ ਹੀ ਆ ਸਾਡੇ ਰਿਸ਼ਤੇਦਾਰੀ 'ਚ ਵੀ ਹੈਗੇ ਆ, ਮੰਮੀ ਦੇ ਮਾਸੀ ਆ, ਉਹ ਵੀ ਮੇਰੀ height ਦੇ ਆ ਤੇ ਮਾਸੜ ਆ ਉਹ ਬਹੁਤ ਲੰਬੇ ਆ।
ਹੂੰ।
ਹੁਣ ਸਾਡੇ ਦੋਨਾਂ ਦਾ ਨਾਮ ਹੀ ਉਹੀ ਪਾ ਦਿੱਤਾ ਕਿ ਇੱਕ ਦੋ ਹੋਰ ਜੋੜੀ ਬਣ ਗਈ ਇੱਦਾਂ ਦੀ।
ਹਾਂ, ਮਤਲਬ ਇੱਕ ਜ਼ੁਬਾਨ ਦੇ ਕਰਕੇ ਪਹਿਲਾਂ ਤਾਂ ਹੋ ਗਿਆ ਨਾ ਵੀ ਜ਼ੁਬਾਨ ਦੇ ਦਿੱਤੀ ਵੀ ਹੁਣ ਮੈਂ ਕਰਨਾ ਹੀ ਹੈ।
ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਹਾਂਜੀ, ਵੈਸੇ ਮੈਨੂੰ ਕੋਈ ਪ੍ਰੋਬਲਮ ਵੀ ਨਹੀਂ ਸੀ ਇਸ ਚੀਜ਼ ਤੋਂ।
ਪ੍ਰੋਬਲਮ ਨਹੀਂ। ਅੱਛਾ, ਤੇ ਹੁਣ ਅੱਗੇ ਆਪਾਂ ਆ ਜਾਈਏ, ਹੁਣ ਜੋ ਸਮਾਂ ਚੱਲ ਰਿਹਾ, ਜਦੋਂ ਤੁਸੀਂ ਇਹਨਾਂ ਦੇ ਘਰ ਗਏ ਆ ਤੇ ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਤਾਂ ਦੱਸ ਦਿਓ ਜੀ ਕੌਣ ਕੌਣ ਹੈ?
ਹਾਂਜੀ। ਹਾਂਜੀ।
ਪਰਿਵਾਰ ਦੇ ਵਿੱਚ ਮੰਮਾ ਵਾ, ਪਾਪਾ ਵਾ ਤੇ ਸਿਸਟਰ, ਸਿਸਟਰ ਦੀ marriage ਹੋ ਗਈ ਦੀ ਆ।
ਜੀ ਜੀ।
ਹਾਂਜੀ
ਤੇ ਮੰਮਾ ਨੇ ਇਹਨਾਂ ਦੇ ਨੇ ਕਹਿ ਦਿੱਤਾ ਨਾ ਵੀ ਆਪਾਂ marriage ਕਰ ਦਈਏ ਕੁੜੀ ਨਾਲ, ਤੁਹਾਨੂੰ ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਇਸ ਚੀਜ਼ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ ਵੀ ਤੂੰ ਛੋਟੀ ਆ ਉਹਦੇ ਨਾਲੋਂ ਜਾਂ ਕੁਛ ਇੱਦਾਂ ਦੀ ਗੱਲ ਆ?
ਹਾਂਜੀ,
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਇਹਨਾਂ ਦੇ ਫੈਮਿਲੀ ਦੇ ਵਿੱਚ ਜਿੰਨੇ ਵੀ ਮੇਲ ਨੇ ਨੇ ਸਾਰਿਆਂ ਦੀ height ਇੱਦਾਂ ਹੀ ਆ, ਹਰ ਇੱਕ ਦੀ ਲੰਬੀ ਆ। ਬਸ ਇਹਨਾਂ ਦੀ ਫੈਮਿਲੀ ਦੇ ਵਿੱਚ ਜਿਹੜੀ ਫੀਮੇਲ ਇਹਨਾਂ ਦੀ ਮੰਮੀ ਆ, ਉਹਨਾਂ ਦੀ height ਆ ਥੋੜ੍ਹੀ ਜਿਹੀ, ਬਾਕੀ ਸਾਰੇ ਮੇਰੇ ਮੇਰੇ ਜਿੰਨੇ ਹੀ ਆ।
ਅੱਛਾ, ਬਾਕੀ ਸਾਰੇ ਛੋਟੇ।
ਸਾਰੇ ਛੋਟੇ, ਬਾਕੀ ਜਿਹੜੇ ਜਿਹੜੇ ਬੰਦੇ ਨੇ ਉਹ ਛੇ ਛੇ ਫੁੱਟ ਦੇ ਨੇ ਸਾਰੇ।
ਸਾਡੇ ਪਲੱਸ ਹੀ।
ਅੱਛਾ ਜੀ।
ਦਾਦਾ ਜੀ, ਚਾਚਾ ਜੀ, ਪਾਪਾ ਇਹਨਾਂ ਦੇ ਸਾਰੇ ਇਕੁਅਲ ਹੀ ਆ।
ਹੂੰ ਮਤਲਬ ਜੀਨਸ ਦੇ ਵਿੱਚ ਹੀ ਹੈ।
ਹਾਂਜੀ।
ਤੇ ਹੁਣ ਤੁਹਾਨੂੰ ਦੋਵਾਂ ਨੂੰ ਆਪਸ ਦੇ ਵਿੱਚ ਕੋਈ ਅਹ, ਤਾਂ ਨਹੀਂ ਹੈਗਾ ਸ਼ਿਕਵਾ ਵੀ ਅਸੀਂ ਯਾਰ ਆਪਣੀ height ਦੇ ਨਾਲ ਹੀ ਕਰਨਾ ਚਾਹੀਦਾ ਸੀ ਜਾਂ
ਨਹੀਂ ਨਹੀਂ ਭਾਜੀ, ਜੇ ਤਾਂ ਦੇਖੋ ਰਿਸ਼ਤੇ ਨਾਤੇ height ਇਹ ਚੀਜ਼ਾਂ ਮੈਟਰ ਨਹੀਂ ਕਰਦੇ, ਆਪ ਜੇ ਪ੍ਰੇਮ ਪਿਆਰ ਰਹੇਗਾ ਤੇ ਹਰ ਚੀਜ਼ ਚੰਗਾ ਚੱਲਦੀ ਆ।
ਹੂੰ ਹੂੰ
ਜੇ ਨਹੀਂ ਮੰਨ ਲਓ ਜੀ ਅਸੀਂ ਇਹੀ ਸੋਚ ਰਹੇ ਲੈ ਉਹਦੀ height ਛੋਟੀ ਆ ਤਾਂ ਇਹ ਚੀਜ਼ ਆ, ਤੇ ਫਿਰ ਭਾਜੀ ਉੱਥੇ ਘਰ ਨਹੀਂ ਚੱਲਦੇ।
ਹੂੰ
ਸਹੀ ਜੇ, ਕਿਉਂਕਿ ਪਿਆਰ ਭਾਜੀ height ਨਾਲ ਇਹਨਾਂ ਚੀਜ਼ਾਂ ਨਾਲ ਨਹੀਂ ਹੁੰਦਾ।
ਤੁਹਾਨੂੰ ਇਹਨਾਂ ਵੱਲੋਂ ਅ, ਬਿਲਕੁਲ ਸੈਟੀਸਫਾਈ ਹੈ? ਕੋਈ ਜ਼ਿੰਦਗੀ ਦੇ ਵਿੱਚ ਸ਼ਿਕਵਾ ਤਾਂ ਨਹੀਂ ਤੁਹਾਨੂੰ?
ਨਹੀਂ, ਮੈਨੂੰ ਇੱਦਾਂ ਕੁਛ ਵੀ ਨਹੀਂ ਹੈਗਾ।
ਸੁਭਾਅ ਇਹਨਾਂ ਦਾ ਕਿੱਦਾਂ ਦਾ ਆ?
ਸੁਭਾਅ ਬਹੁਤ ਵਧੀਆ।
ਵਧੀਆ?
ਹਾਂਜੀ।
ਡਾਂਟਦੇ ਤਾਂ ਨਹੀਂ ਜ਼ਿਆਦਾ?
ਨਹੀਂ, ਮੈਂ ਡਰਦੀ ਨਹੀਂ।
ਅੱਛਾ, ਤੁਸੀਂ ਤਾਂ ਹਾਂ
ਨਹੀਂ ਨਹੀਂ, ਇੰਨਾ ਵੀ ਨਹੀਂ, ਮਤਲਬ ਕਿ ਜਿੱਥੇ ਜਿੱਥੇ ਇਹਨਾਂ ਦੀ ਗਲਤੀ ਆ ਉੱਥੇ ਮੈਂ ਬੋ ਕਹਿ ਦਿੰਦੀ ਹਾਂ ਕਿ ਤੁਸੀਂ ਇੱਥੇ ਗਲਤ ਹੋ।
ਹੂੰ ਜੀ ਜੀ
ਜਿੱਥੇ ਮੈਂ ਗਲਤ ਹੋਵਾਂ ਤੇ ਉੱਥੇ ਜਿਹੜਾ ਇਹਨਾਂ ਦਾ ਵੀ ਹੱਕ ਬਣਦਾ ਕਿ ਮੈਨੂੰ ਕਿਸੇ ਗਲਤ ਰਸਤੇ ਜਾਂਦੀ ਨੂੰ ਰੋਕਣਾ।
ਬਿਲਕੁਲ।
ਬਾਕੀ ਅੱਜ ਤੱਕ ਹਾਂ ਲੜਾਈ ਹਰ ਇੱਕ ਦੀ ਹੁੰਦੀ ਆ, ਪਰ ਕਦੇ ਅਸੀਂ ਆਪਣੀ ਲੜਾਈ ਦੇ ਵਿੱਚ ਫੈਮਿਲੀ ਨੂੰ ਨਹੀਂ ਇਨਵੋਲਵ ਹੋਣ ਦਿੱਤਾ।
ਹੂੰ ਜ਼ਿੰਦਗੀ ਬੈਲੈਂਸ ਚੱਲ ਰਹੀ ਹੈ।
ਹਾਂਜੀ।
ਅੱਛਾ ਜੀ, ਤੁਸੀਂ ਅਹ, ਜਦੋਂ ਤੁਹਾਡੀ ਮੰਮਾ ਨੇ ਕਿਹਾ ਵੀ ਹਨਾ ਕੁੜੀ ਦੀ height ਏਡੀ ਆ ਵੀ ਤੇ ਤੇਰੀ marriage ਕਰਨੀ ਉਹਦੇ ਨਾਲ, ਫਿਰ ਤੁਸੀਂ ਮਨਾ ਕਰਤਾ ਸੀ।
ਹਾਂਜੀ।
ਫਿਰ ਤੁਸੀਂ ਕੀ ਸੋਚਿਆ ਵੀ ਮੈਂ ਇੱਕ ਵਾਰੀ ਜਾ ਕੇ ਦੇਖ ਆਵਾਂ ਜਿੱਦਾਂ ਤੁਸੀਂ ਫਿਰ ਕਿਉਂ ਗਏ ਤੁਸੀਂ ਉੱਥੇ?
ਮੈਂ ਨਾ ਜਦੋਂ ਮੈਂ ਗੱਲ ਚੱਲੀ ਨਾ, ਮੈਂ ਸਟਾਰਟ ਹੋਈ ਤੇ ਮੇਰਾ ਫਰੈਂਡ ਆ, ਮਤਲਬ ਬ੍ਰਦਰ ਹੀ ਕਰਨਾ, ਭਰਾ ਹੀ ਕਰਨਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਜਾ ਮੰਮਾ ਦੇ ਨਾਲ ਜਾ ਤੇ ਕੁੜੀ ਦੇਖ ਕੇ ਆ।
ਹੂੰ ਹੂੰ
ਮੈਂ ਕਿਹਾ ਤੈਨੂੰ ਪਤਾ ਮੈਂ ਮੈਂ ਤਾਂ ਬਾਹਰ ਆ ਹੁਣ ਇੱਥੇ, ਪਰ ਤਾਂ ਵੀ ਤੈਨੂੰ ਨੇਚਰ ਤੈਨੂੰ ਹਰ ਇੱਕ ਝੱਟ ਪਤਾ ਲੱਗ ਜਾਂਦਾ। ਹੋ ਗਿਆ।
ਹੂੰ
ਫਿਰ ਉਹਨੇ ਵੀ ਆਖਿਆ ਵੀ ਨਹੀਂ, ਕੁੜੀ ਦਾ ਨੇਚਰ ਚੰਗਾ ਵਾ, ਘਰ ਸਾਂਭਣ ਵਾਲੀ ਕੁੜੀ ਆ, ਤੂੰ ਹਾਂ ਕਰਦੇ ਆ, ਤੁਸੀਂ ਕਰ ਲਾ ਆਪੇ ਰਿਸ਼ਤਾ।
ਹੂੰ
ਤੇ ਮੈਂ ਉਦੋਂ ਫਿਰ ਉਦੋਂ ਵੀ ਗੱਲ ਬੋਲੀ। ਮੈਂ ਉਸ ਤੋਂ ਬਾਅਦ ਘਰ ਆਇਆ ਵਾਂ ਦੋ ਤਿੰਨ ਮਹੀਨੇ ਬਾਅਦ, ਤੇ ਮੈਂ ਫਿਰ ਮੰਮਾ ਕਹਿੰਦੇ ਕਿ ਚੱਲ ਹੋਈਏ ਨਾਲ ਤੂੰ ਕੁੜੀ ਵੇਖ ਲਈ, ਜੇ ਪਸੰਦ ਆਈ ਠੀਕ ਹੈ, ਨਹੀਂ ਤੇ ਨਹੀਂ ਸਹੀ ਫਿਰ।
ਹੂੰ ਹੂੰ
ਤੇ ਮੈਂ ਕਿਹਾ ਮੰਮੀ ਇੱਦਾਂ ਕਿਤੇ ਘਰ ਦਿੰਦੇ ਪਤਾ ਚੰਗਾ ਲੱਗਦਾ।
ਹੂੰ
ਆਂਦੇ ਕੋਈ ਨਹੀਂ, ਮੰਮੀ ਦਾ ਐਕਸੀਡੈਂਟ ਹੋਇਆ ਦਾ ਵਾ, ਚੱਲ ਪਰ ਨਹੀਂ ਪਤਾ ਲੈ ਆਵਾਂਗੇ ਨਾਲੇ ਜਾ ਕੇ।
ਹੂੰ ਹੂੰ ਮੰਮ ਇਹਨਾਂ ਦੇ ਮੰਮਾ ਦਾ?
ਤੇ ਅਸੀਂ ਚੱਲ ਗਏ ਹਾਂ, ਤੇ ਪਤਾ ਲੈਣ ਗਏ ਆ।
ਅੱਛਾ। ਹੂੰ
ਤੇ ਮੈਂ ਉੱਥੇ ਸੋਚਿਆ ਯਾਰ ਮੈਂ ਕੁੜੀ ਦੇਖਣ ਆਇਆ ਵਾਂ ਤੇ ਕੁੜੀ ਤੇ ਬਾਹਰ ਹੀ ਨਹੀਂ ਆਉਣ ਦੀ, ਤੇ ਵੇਖਾਂ ਕਿਹਨੂੰ ਮੈਂ।
ਅੱਛਾ, ਨਹੀਂ ਜਦੋਂ ਤੱਕ ਤੁਸੀਂ ਉੱਥੋਂ ਨਿਕਲ ਵੀ ਗਏ ਇਹ ਤਦ ਤਦ ਵੀ ਨਹੀਂ ਬਾਹਰ ਆਏ, ਤੇ ਫਿਰ ਤੁਸੀਂ ਕਿਉਂ ਨਹੀਂ ਆਏ ਤਦ ਵੀ ਬਾਹਰ?
ਤੇ ਉਸ ਤੋਂ ਬਾਅਦ ਨਿਕਲ ਫਿਰ ਉੱਥੋਂ ਰੋਟੀ ਰੂਟੀ ਖਾ, ਹਾਂ ਤਦ ਵੀ ਨਹੀਂ ਬਾਹਰ ਆਏ। ਤੇ
ਮੇਰਾ ਨੇਚਰ ਇੱਦਾਂ ਦਾ, ਮੈਂ ਬਹੁਤ ਸ਼ਾਏ ਫੀਲ ਕਰਦੀ ਹਾਂ। ਕਿਸੇ ਮੁੰਡੇ ਸਾਹਮਣੇ ਜਾਣਾ ਤਾਂ ਮੇਰੇ ਲਈ ਪਤਾ ਨਹੀਂ ਇੰਨਾ ਟਫ ਹੋ ਜਾਂਦਾ ਨਾ ਕਿ ਨਹੀਂ ਜਾਣਾ।
ਅੱਛਾ,
ਕਿਸੇ ਦੀ ਅੱਖ 'ਚ ਅੱਖ ਪਾ ਕੇ ਮੈਂ ਗੱਲ ਨਹੀਂ ਕਰ ਸਕਦੀ।
ਪਰ ਤੁਸੀਂ ਸੋਚ ਲਿਆ ਸੀਗਾ ਵੀ marriage?
ਮੈਂ ਸੋਚਿਆ ਸੀ ਕਿ ਜੇ ਮੇਰੇ ਘਰ ਦੇ ਲੱਭ ਲੱਭਦੇ ਪਏ ਨੇ, ਗੱਲ ਕਰਦੇ ਪਏ ਨੇ, ਮਾੜਾ ਤਾਂ ਨਹੀਂ ਲੱਭਣਗੇ। ਮੇਰੀ ਫੈਮਿਲੀ ਨੇ ਮੈਨੂੰ ਇੱਥੋਂ ਤੱਕ ਵੀ ਕਿਹਾ ਕਿ ਜੇ ਤੇਰਾ ਜੀਅ ਕਰਦਾ ਤੂੰ ਆਪਣੀ ਮਰਜ਼ੀ ਨਾਲ ਵੀ ਕਿਤੇ ਵਿਆਹ ਕਰਵਾਉਣਾ ਤੂੰ ਕਰਵਾ ਸਕਦੀ ਆ, ਇੰਨੀ ਕੁ ਖੁੱਲ੍ਹ ਦਿੱਤੀ ਸੀ।
ਹੂੰ ਹੂੰ ਹੂੰ
ਪਰ ਮੈਂ ਕਿਹਾ ਸੀ ਨਹੀਂ, ਜਿੱਥੇ ਤੁਸੀਂ ਕਰੋਗੇ ਠੀਕ ਹੀ ਕਰੋਗੇ, ਕੱਲ੍ਹ ਨੂੰ ਆਪਣੀ ਮਰਜ਼ੀ ਨਾਲ ਕਰਾ ਲਾਂ, ਮੈਨੂੰ ਪ੍ਰੋਬਲਮ ਕੋਈ ਆਵੇ।
ਹੂੰ
ਹੁਣ ਜੇ ਮੈਨੂੰ ਕੋਈ ਪ੍ਰੋਬਲਮ ਆਊਗੀ ਮੈਂ ਤੁਹਾਨੂੰ ਕਹੂੰਗੀ ਆ ਕੇ, ਮੁੜ ਕੇ ਫਿਰ ਬੰਦਾ ਨਹੀਂ ਕਹਿਣ ਵਾਲਾ ਨਹੀਂ ਬਣਦਾ, ਤੇ ਰੱਬ ਨਾ ਕਰੇ ਕੋਈ ਪ੍ਰੋਬਲਮ ਆਈ ਨਹੀਂ ਆ।
ਹੂੰ। ਜੀ
ਹਾਂਜੀ।
ਬਿਲਕੁਲ। ਅੱਛਾ ਜੀ, ਫਿਰ ਤੁਸੀਂ ਉੱਥੋਂ ਅਹ, ਨਿਕਲ ਗਏ, ਮਤਲਬ ਇਹਨਾਂ ਨੂੰ ਦੇਖਿਆ ਵੀ ਨਹੀਂ?
ਹਾਂ, ਉੱਥੋਂ ਗੇ ਗੇਟੋਂ ਬਾਹਰ ਨਿਕਲਿਆ ਮੈਂ
ਇਹਨਾਂ
ਹਾਂ
ਤੇ ਇਹਨਾਂ ਦੀ ਕੰਧ ਨਾ ਜ਼ਿਆਦਾ ਉੱਚੀ ਵੀ ਨਹੀਂ ਮਤਲਬ ਹੈਗੀ, ਸਾਢੇ ਚਾਰ ਫੁੱਟ ਦੀ, ਚਾਰ ਕੁ ਫੁੱਟ ਦੀ।
ਹਾਂ
ਤੇ ਮੈਂ ਮੋਟਰਸਾਈਕਲ ਕੱਢਣ ਲੱਗਾ, ਇਹ ਨਾ ਬਾਹਰ ਬੂਹੇ ਦੇ ਅੱਗੇ ਦੋ ਉੱਥੇ ਰੂਮ ਆ, ਬਾਹਰ ਆ ਕੇ ਬਹਿ ਗਏ।
ਹੂੰ
ਤੇ ਤੁਹਾਨੂੰ ਪਤਾ height ਅੱਗੇ ਲੰਬੀ ਆ, ਮੈਂ ਮਾਰੀ ਕੰਧ ਨਹੀਂ ਝਾਕੀ ਦਾ ਵੇਖ ਲਿਆ। ਮੈਂ ਮੰਮਾ ਨੇ ਕਹਤਾ ਮੈਂ ਕੋਈ ਗੱਲ ਨਹੀਂ, ਤੁਸੀਂ ਕਰੋ ਇਹ ਰਿਸ਼ਤਾ।
ਇਹਨਾਂ ਨੇ ਘਰ
ਅੱਛਾ, ਤੁਸੀਂ ਦੇਖ ਲਿਆ ਸੀ ਉੱਥੋਂ?
ਹਾਂ,
ਹੂੰ
ਘਰ ਜਾ ਕੇ ਇਹਨਾਂ ਨੇ ਆਪਣੀ ਮੰਮੀ ਦੇ ਫੋਨ ਤੋਂ ਮੈਨੂੰ ਮੈਸੇਜ ਕਰ।
ਘ ਘਰ ਮੈਂ ਘਰ ਵੀ ਨਹੀਂ ਪੁੱਜਾ, ਮੇਰੇ ਫਰੈਂਡ ਘਰੇ ਆਪਣੇ ਗਿਆ ਤੇ ਅਸੀਂ ਉਹਨਾਂ ਦੇ ਘਰ ਚੱਲ ਗਏ ਸਿੱਧਾ।
ਹਾਂ
ਤੇ ਉੱਥੇ ਜਾ ਕੇ ਤੇ ਮੈਂ ਮੰਮਾ ਦੇ ਫੋਨ ਤੋਂ ਨਾ ਹੈਲੋ ਭੇਜਦਾ।
ਹੂੰ
ਇਹ ਕਹਿੰਦੀ, ਮੈਂ ਸੋਚਿਆ ਆਂਟੀ ਤੇ ਚਲੋ ਪੜ੍ਹੇ ਲਿਖੇ ਨਹੀਂ, ਉਹਨਾਂ ਤੇ ਹੈਲੋ ਹਾਈ ਕਦੇ ਕੀਤੇ ਨਹੀਂ, ਸਿਰਫ ਬੋਲ ਕੇ ਮੈਸੇਜ ਪਾਉਂਦੇ ਨੇ, ਹੈਲੋ ਕਿੱਥੋਂ ਆ ਗਿਆ ਮੈਨੂੰ?
ਹੂੰ
ਫਿਰ ਉਹ ਜਿਹੜੀ ਗੱਲ ਸਟਾਰਟ ਹੋਈ ਇੱਦਾਂ ਹੀ ਆਪਰੇ ਕਰਨ, ਮੈਂ ਕਿਹਾ ਮੈਂ ਚਲੋ ਤੈਨੂੰ ਆਪਣੇ ਫੋਨ ਤੋਂ ਮੈਸੇਜ ਕਰਾਂ, ਕੋਈ ਇਤਰਾਜ਼ ਨਹੀਂ ਤੁਹਾਨੂੰ?
ਹੂੰ
ਤੇ ਕਹਿੰਦੀ ਹਾਏ ਸਾਡਾ ਵਿਆਹ ਹੋਣਾ ਵਾ।
ਹੂੰ
ਮੈਂ ਕਿਹਾ ਹੁਣ ਗੱਲ ਕਰਦੇ ਤੇ ਵਿਆਹ ਤਾਂ ਹੋਣਾ ਹੀ ਆ ਫਿਰ।
ਨਹੀਂ, ਮੈਂ ਆਪਣੀ ਮੰਮੀ ਨੂੰ ਦੱਸਿਆ ਕਿ ਮੈਨੂੰ ਮੈਸੇਜ ਆ ਰਿਹਾ।
ਅੱਛਾ।
ਮੰਮੀ ਕਹਿੰਦੀ ਉਹਦਾ ਮੁੰਡਾ ਮੈਸੇਜ ਕਰਦਾ ਹੋਣਾ।
ਹਾਂ।
ਮੰਮੀ, ਮੈਂ ਕਿਹਾ ਮੈਂ ਕੀ ਕਰਾਂ?
ਹੂੰ
ਮੰਮੀ ਕਹਿੰਦੇ ਤੂੰ ਇੱਕ ਵਾਰੀ ਗੱਲ ਕਰਕੇ ਦੇਖ ਲੈ, ਜੇ ਠੀਕ ਲੱਗਦਾ ਸਹੀ ਆ, ਨਹੀਂ ਲੱਗਦਾ ਤੇ ਕੋਈ ਗੱਲ ਨਹੀਂ ਆ, ਐਡਾ ਕੋਈ ਇਸ਼ੂ ਨਹੀਂ।
ਜੀ। ਹੂੰ
ਅੰਗੇਜਮੈਂਟ ਤੋਂ ਦੋ ਤਿੰਨ ਮਹੀਨੇ ਪਹਿਲਾਂ ਅਸੀਂ ਇੱਕ ਦੂਸਰੇ ਨਾਲ ਗੱਲ ਕੀਤੀ, ਇੱਕ ਦੂਜੇ ਨੂੰ ਜਾਣਿਆ, ਫਿਰ ਸਾਡੀ ਅੰਗੇਜਮੈਂਟ ਹੋਈ ਤੇ ਅੰਗੇਜਮੈਂਟ ਤੋਂ ਛੇ ਮਹੀਨੇ ਬਾਅਦ ਸਾਡਾ ਵਿਆਹ ਹੋਇਆ।
ਅੱਛਾ, ਅੰਗੇਜਮੈਂਟ ਤੋਂ ਛੇ ਮਹੀਨੇ ਬਾਅਦ।
ਹਾਂ,
ਹਾਂਜੀ।
ਫਿਰ ਅੰਗੇਜਮੈਂਟ ਤੋਂ ਬਾਅਦ ਗੱਲਬਾਤ ਕਰਦੇ ਰਹੇ ਜੀ?
ਜਿੱਦਾਂ ਮਤਲਬ ਅੰਗੇਜਮੈਂਟ ਤੋਂ ਪਹਿਲੇ ਦੀ ਗੱਲ ਹੈ ਕਿ ਚਲੋ ਭਾਈ ਦੇਖੋ ਅੱਜ ਕੱਲ੍ਹ ਰਿਸ਼ਤੇ ਨਿਭਾਉਣੇ ਮੁੜ ਕੇ ਬੜੇ ਔਖੇ ਹੋ ਜਾਂਦਾ।
ਹੂੰ
ਇਹਨਾਂ ਬਿਹਤਰ ਬੰਦਾ ਪਹਿਲੇ ਇੱਕ ਦੂਜੇ ਨੂੰ ਪਹਿਲੇ ਜਾਣ ਲਏ, ਪਛਾਣ ਲਏ ਕਿਹਦਾ ਕਿੱਦਾਂ ਨੇਚਰ ਆ, ਫਿਰ ਅਕੋਰਡਿੰਗ ਬੰਦਾ ਉਸਨੂੰ ਚੱਲਦਾ ਰਹਿੰਦਾ ਨਾਲ।
ਬਿਲਕੁਲ।
ਅਸੀਂ ਜਾਣਦੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ, ਫਿਰ ਅਸੀਂ ਭਾਈ ਅੰਗੇਜਮੈਂਟ ਵਾਲੇ ਕਹਿ ਕੇ ਅੰਗੇਜਮੈਂਟ ਕਰਨੀ ਆ।
ਹੂੰ
ਜਦੋਂ ਦਸੰਬਰ 'ਚ ਸਾਡੀ ਅੰਗੇਜਮੈਂਟ ਹੋਈ ਆ ਅਤੇ ਜੂ ਜੂਨ 'ਚ ਸਾਡਾ ਜੂ ਜੁਲਾਈ ਜੂਨ ਜੁਲਾਈ ਸਾਡਾ ਵਿਆਹ ਹੋ ਗਿਆ।
ਹੂੰ ਅੱਛਾ, ਤੇ ਹੁਣ marriage ਹੋ ਗਈ ਤੁਹਾਡੀ ਹੈ ਨਾ, ਤੇ ਯਾਰਾਂ ਦੋਸਤਾਂ ਵੱਲੋਂ ਮਤਲਬ ਕੋਈ ਇੱਦਾਂ ਦੀ ਕਦੀ ਜਿੱਦਾਂ ਕਹਿ ਦਿੰਦੇ ਆ ਨਾ ਟਿੱਚਰਬਾਜ਼ੀ ਕਰ ਦਿੰਦੇ ਆ ਵੀ ਯਾਰ ਤੇਰੀ ਵਾਈਫ ਦੀ height ਐਡੀ ਛੋਟੀ ਆ, ਤੂੰ ਐਡਾ ਵੱਡਾ ਹੈ ਨਾ, ਤੇ ਮਤਲਬ ਕੋਈ ਇੱਦਾਂ ਦੀ ਜ਼ਿੰਦਗੀ ਦੇ ਵਿੱਚ ਤਾਂ ਨਹੀਂ ਪ੍ਰੋਬਲਮ ਸਾਹਮਣੇ ਕਰਨੀ ਪਈ ਜੀ?
ਹਾਂਜੀ ਹਾਂਜੀ। ਭਾਜੀ ਦੇਖੋ, ਕੋਈ ਆਪਣਾ ਜਿਹੜਾ ਖਾਸ ਯਾਰ ਹੋਏਗਾ ਤੇ ਉਹ ਕਦੇ ਕੋਈ ਇਹੋ ਜਿਹੀ ਕਦੇ ਗੱਲ ਨਹੀਂ ਕਰੇਗਾ, ਅਤੇ ਜਿਹੜਾ ਕੋਈ ਹੋਏਗਾ ਜੀ ਮੈਂ ਇੱਦਾਂ ਉੱਤੋਂ ਤੋਂ ਕਹੇਗਾ ਮੈਂ ਯਾਰ ਆ ਯਾਰ ਆ, ਅਤੇ ਉਹੋ ਜਿਹੇ ਭਾਜੀ ਬੰਦੇ ਟੀਚਰਾਂ ਕਰਦੇ, ਉਹੋ ਜਿਹੇ ਬੰਦੇ ਕਿੰਨਾ ਕਿਤੇ ਮੂੰਹ ਨਹੀਂ ਕਿਤੇ ਬੰਦ ਹੁੰਦਾ ਯਾਰ।
ਬਿਲਕੁਲ। ਹੂੰ
ਠੀਕ ਹੈ, ਮੂੰਹ ਤੇ ਕਿਤੇ ਆਪਣਾ ਜਿੰਨਾ ਕਿਸੇ ਨੂੰ ਅਸੀਂ ਬੋਲਾਂਗੇ ਕਿਸੇ ਨੂੰ, ਉਹ ਫਿਰ ਅੱਗੇ ਹੋਰ ਚੜਾਉਂਦੇ ਫਿਰ ਬੰਦਾ, ਉਹ ਤੋਂ ਬਿਹਤਰ ਅਸੀਂ ਚੁੱਪ ਕਰ ਜੀਦਾ ਤਾਂ ਅਗਲਾ ਮੁੜ ਗੱਲ ਨਹੀਂ ਕਰਦਾ ਕੋਈ।
ਹੂੰ ਹੂੰ ਮਤਲਬ ਤੁਸੀਂ ਉਹ ਉਸ ਤਰ੍ਹਾਂ ਦਾ ਸਰਕਲ ਹੀ ਨਹੀਂ ਰੱਖਿਆ ਹੈ ਨਾ ਜੀ?
ਠੀਕ ਹੈ। ਹਾਂਜੀ, ਸਰਕਲ ਰੱਖੇ ਯਾਰ ਦੋਸਤ ਰੱਖੇ ਨਹੀਂ ਯਾਰ ਜ਼ਿਆਦਾ।
ਜੀ।
ਪਹਿਲੇ ਚਲੋ ਸਕੂਲ ਟਾਈਮ ਹੁੰਦੇ ਰਹੇ ਆ, ਹੁਣ ਜਦੋਂ ਘਰ ਗ੍ਰਸਤੀ 'ਚ ਪਿਆ ਯਾਰ ਦੋਸਤ ਦੋ ਤਿੰਨ ਯਾਰ ਦੋਸਤ ਰੱਖੇ ਸਰ, ਵੀ ਮੈਨੂੰ ਕੋਈ ਮਤਲਬ ਹੀ ਨਹੀਂ ਰੱਖਿਆ ਬਾਅਦ
ਹਾਂ। ਹੂੰ ਤੇ ਪਰਿਵਾਰ ਦੇ ਵਿੱਚ ਕੀ ਕੰਮ ਕਿੱਤਾ ਕੀ ਹੈ ਜੀ ਪਰਿਵਾਰ ਦਾ?
ਵੀ ਆਪਣਾ ਜਿਹੜਾ
ਤੁਹਾਡੇ ਫਾਦਰ ਸਾਹਿਬ ਦਾ ਕੀ ਕੰਮ ਸੀਗਾ ਜੀ?
ਫਾਦਰ ਸਾਹਿਬ ਦਾ ਚਲੋ ਖੇਤੀਬਾੜੀ ਵੀ ਕੰਮ ਹੈਗਾ ਸੀ, ਪਰ ਫਾਦਰ ਸਾਹਿਬ ਸ਼ੁਰੂ ਤੋਂ ਹੀ ਸ਼੍ਰੀਨਗਰ ਕੰਮ ਕਰਦੇ ਕਾਰਪੈਂਟਰ ਦਾ, ਠੇਕੇਦਾਰ ਆ ਉੱਥੇ ਫਾਦਰ ਸਾਹਿਬ।
ਸ਼੍ਰੀਨਗਰ ਜੀ। ਤੇ ਤੁਸੀਂ ਵੀ ਫਿਰ ਸ਼੍ਰੀਨਗਰ ਹੀ ਹੁੰਦੇ ਜੀ?
ਹਾਂਜੀ, ਮੇਰਾ ਥੋੜ੍ਹਾ ਨਾ ਚੱਕਰ ਹੋ ਗਿਆ ਤੇ ਮੈਂ ਤਾਂ ਚਲੋ ਬਾਹਰ ਦਾ ਸੋ ਸੋਚਦਾ ਸੀ ਸ਼ੁਰੂ ਤੋਂ, ਥੋੜ੍ਹਾ ਕੋਈ ਇਸ਼ੂ ਹੋ ਗਿਆ ਅਤੇ ਉਹਦੇ ਕਰਕੇ ਫਿਰ ਬਾਹਰ ਦਾ ਨਹੀਂ ਬਣਿਆ ਕੰਮ।
ਜੀ।
ਅਤੇ ਚਲੋ ਦੇਖੋ ਹੁਣ ਬਾਬਾ ਸੁੱਖ ਰੱਖੇ, ਅਗਲੇ ਸਾਲ ਤੱਕ ਹੋ ਸਕਦਾ ਚੱਲ ਜਾ ਬਾਹਰ ਮੈਂ ਵੀ।
ਹੂੰ ਜੀ।
ਉੱਦਾਂ ਫਿਲਹਾਲ ਮੈਂ ਉਹਨਾਂ ਨਾਲ ਹੀ ਕੰਮ ਕਰਨਾ ਕਾਰਪੈਂਟਰ ਦਾ।
ਅੱਛਾ, ਉੱਥੇ ਹੀ ਨਾਲ ਕੰਮ ਕਰਦੇ ਤੇ ਫਾਦਰ ਸਾਹਿਬ ਉੱਥੇ ਹੀ ਹੁੰਦੇ ਤੇ ਤੁਸੀਂ ਵੀ, ਤੇ ਫਿਰ ਤੁਹਾਡੀ ਵਾਈਫ ਵੀ ਨਾਲ ਹੀ ਜੀ?
ਹਾਂਜੀ ਹਾਂਜੀ, ਹੁਣ ਵੀ ਉੱਥੇ ਹੀ ਆ। ਹਾਂਜੀ, ਮੈਂ ਪਿਛਲੇ ਸਾਲ ਵਾਈਫ ਨਾਲ ਹੀ, ਪਰ ਐਤਕੀ ਨਹੀਂ ਖੜ੍ਹਨਾ ਨਾਲ ਫਿਰ ਐਤਕੀ, ਕਿਉਂਕਿ ਬਾਹਰ ਭਾਈ ਤੁਹਾਨੂੰ ਪਤਾ ਇੱਥੇ ਅਸੀਂ ਵੀ ਕੰਮ 'ਤੇ ਚੱਲ ਜਾਣਾ ਸਾਰੇ ਦਿਨ, ਇਕੱਲਾ ਮੁੜ ਕੇ ਉੱਥੇ ਬੰਦਾ ਕੀ ਕਰੇਗਾ ਕਮਰੇ 'ਚ, ਕਿੰਨਾ ਫੋਨ ਵੀ ਕਿੰਨਾ ਚਲਾਏਗਾ ਜਾ ਕੇ।
ਹਾਂ। ਹੂੰ
ਇਸ ਕਰਕੇ ਮੈਂ ਕਿਹਾ ਨਹੀਂ ਫਿਰ ਘਰ ਹੀ ਰਹੋ ਤੁਸੀਂ।
ਜੀ।
ਹਾਂਜੀ।
ਤੇ ਇਹ ਹਾਊਸ ਵਾਈਫ, ਤੁਸੀਂ ਹਾਊਸ ਵਾਈਫ ਹੀ ਆ ਜੀ?
ਹਾਂਜੀ।
ਤੁਸੀਂ ਨਹੀਂ ਫਿਰ ਸੋਚਿਆ, ਤੁਹਾਡੀ ਐਜੂਕੇਸ਼ਨ ਕਿੰਨੀ ਹੈ ਜੀ?
ਮੈਂ ਪਲੱਸ ਟੂ ਕੀਤੀ।
ਪਲੱਸ ਟੂ ਕੀਤੀ। ਤੁਸੀਂ ਨਹੀਂ ਸੋਚਿਆ ਵੀ ਕੋਈ ਇਹਨਾਂ ਦੇ ਨਾਲ ਮੈਂ ਕੰਮ ਕੀਤਾ ਜਾਵੇ?
ਇਹ ਮੈਨੂੰ ਕਹਿੰਦੇ ਸੀ ਤੂੰ ਆਈਲੈਟਸ ਕਰ ਲਾ, ਤੂੰ ਬਾਹਰ ਚਲੇ ਜਾ।
ਹਾਂ।
ਕਿਉਂਕਿ ਮੈਂ ਮੈਂ ਆਪਣੇ ਆਪ ਨੂੰ ਬਾਕੀਆਂ ਵਰਗੀ ਨਹੀਂ ਮੰਨਦੀ, ਕਿਉਂਕਿ ਮੇਰੀ ਲਾਈਫ ਦੇ ਵਿੱਚ ਮੇਰੇ ਵਿਆਹ ਨੂੰ ਇੰਨਾ ਟਾਈਮ ਹੋ ਗਿਆ, ਨਾ ਤਾਂ ਮੈਂ ਕਿਸੇ ਨੂੰ ਫਰੈਂਡਸ ਬਣਾਉਂਦੀ ਹਾਂ, ਜੇ ਹੋਣਗੇ ਵੀ ਤਾਂ ਮੈਂ ਜ਼ਿਆਦਾ ਕਲੋਜ਼ ਨਹੀਂ ਹੁੰਦੀ ਕਿਸੇ ਦੇ ਵੀ।
ਜੀ। ਹੂੰ। ਹੂੰ।
ਅਤੇ ਦੂਸਰੀ ਗੱਲ ਇਹ, ਕਦੇ ਮੈਂ ਬਾਹਰ ਨਿਕਲੀ ਨਹੀਂ ਘਰੋਂ, ਕਿਉਂ ਮੈਂ ਇੱਥੋਂ ਤੱਕ ਇਕੱਲੀ ਜਾਣਾ, ਦੂ ਉਹ ਸਾਹਮਣੇ ਦੁਕਾਨ ਤੱਕ ਜਾਣਾ ਡਰਦੀ ਹਾਂ, ਅਤੇ ਬਾਹਰ ਜਾਣਾ ਮੇਰੇ ਲਈ ਬਹੁਤ ਔਖਾ।
ਹੂੰ।
ਅਤੇ ਇਹਨਾਂ ਦਾ ਥੋੜ੍ਹਾ ਜਿਹਾ ਨਾ ਪ੍ਰੋਬਲਮ ਆ, ਕੇਸ ਵਗੈਰਾ ਚੱਲ ਰਿਹਾ ਕੋਈ, ਇੱਦਾਂ ਹੀ ਆ, ਫੈਮਿਲੀ ਇਸ਼ੂ ਸੀਗੇ, ਉਹਦੇ ਕਰਕੇ ਇਹ ਜਾ ਨਹੀਂ ਸਕਦੇ।
ਹੂੰ। ਹੂੰ। ਹੂੰ।
ਮੈਂ ਕਿਹਾ ਅਗਰ ਤੁਸੀਂ ਮੇਰੇ ਨਾਲ ਜਾ ਸਕਦੇ ਹੋ ਤਾਂ ਮੈਂ ਜਾਣ ਨੂੰ ਤਿਆਰ ਹਾਂ, ਬਾਕੀ ਨਹੀਂ, ਕਿਉਂਕਿ ਪਲੱਸ ਟੂ ਕਰ ਲਓ, ਜਿੰਨੇ ਮਰਜ਼ੀ ਕੋਰਸ ਕਰ ਲਓ, ਲਾਉਣੀਆਂ ਰੋਟੀਆਂ ਹੀ ਪੈਣੀਆਂ, ਕਰਨਾ
ਹੂੰ। ਨਹੀਂ,
ਹਾਂਜੀ।
ਕੰਮ ਹੀ ਪੈਣਾ।
ਫਿਰ ਇਕੱਠੇ ਜਾਓਗੇ ਨਾ ਜੀ ਜਦੋਂ ਜਾਓਗੇ?
ਦੇਖੋ ਬਾਕੀ ਇਕੱਠੇ ਨਹੀਂ ਹੋਣੇ, ਉਹ ਘਰ ਹੀ ਨੇ।
ਬਾਕੀ ਇਹਨਾਂ ਨੂੰ ਮੈਂ ਕਿਹਾ ਤੁਸੀਂ ਜਾਓ, ਕਿਉਂਕਿ ਇਹਨਾਂ ਦੀ ਫੈਮਿਲੀ ਦੇ ਵਿੱਚ ਇਹਨਾਂ ਦਾ ਕੋਈ ਹੋਰ ਬ੍ਰਦਰ ਹੈ ਨਹੀਂ ਜਿਹੜਾ ਘਰ ਸੰਭਾਲ ਲੇਗਾ।
ਜੀ। ਹੂੰ।
ਮਗਰ ਇਹਨਾਂ ਦੇ ਮੰਮੀ ਪਾਪਾ ਰਹਿ ਜਾਂਦੇ ਨੇ, ਫਿਰ ਉਹ ਮੈਨੂੰ ਹੀ ਦੇਖਣਾ ਪੈਣਾ ਵਾ।
ਤੇ ਤੁਸੀਂ ਤੁਸੀਂ ਫਿਰ ਹੁਣ ਜਲੰਧਰ ਰਹਿੰਦੇ ਆ ਜਾਂ ਤੁਸੀਂ, ਕਿਉਂਕਿ ਇਸ ਟਾਈਮ ਆਪਾਂ
ਤੇ
ਅਸੀਂ ਜਲੰਧਰ।
ਜਲੰਧਰ ਬੈਠੇ ਆ ਨਾ ਜੀ,
ਹਾਂਜੀ ਹਾਂਜੀ
ਹਾਂਜੀ।
ਤੇ ਫਿਰ ਤੁਸੀਂ ਜਲੰਧਰ ਰੁਕਦੇ ਆ, ਇਹ ਇਹਨਾਂ ਦਾ ਘਰ ਹੈ ਜੀ?
ਹਾਂਜੀ
ਨਹੀਂ ਜੀ, ਇਹ ਮੇਰੇ ਮੰਮੀ ਪਾਪਾ ਦਾ ਘਰ ਹੈ।
ਅੱਛਾ, ਉੱਥੇ ਰਹੋ ਤੁਸੀਂ ਮੰਮਾ ਪਾਪਾ ਕੋਲ।
ਹਾਂਜੀ, ਸਾਡੀ ਫੈਮਿਲੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਵੈਸੇ ਹੀ ਮੈਨੂੰ ਮੇਰੀ ਹੈਲਥ ਵੀ ਠੀਕ ਨਹੀਂ ਆ ਅਤੇ ਉੱਧਰ ਵੀ ਸਾਡੇ ਠੀਕ ਨਹੀਂ ਸੀਗੇ, ਅਤੇ ਮੈਨੂੰ ਵੀ ਕੀ ਮਤਲਬ ਥੋੜ੍ਹੀ ਰੈਸਟ ਦੀ ਜ਼ਰੂਰਤ ਸੀ।
ਹੂੰ। ਜੀ।
ਮੈਂ ਇੱਥੇ ਮੰਮੀ ਕੋਲ ਆ ਗਈ, ਉੱਧਰ ਇਹਨਾਂ ਦੀ ਸਿਸਟਰ ਵੀ ਠੀਕ ਨਹੀਂ ਆ, ਉਹ ਵੀ ਆਪਣੇ ਪੇਕੇ ਆਏ ਨੇ ਅਤੇ ਮੈਂ ਵੀ ਆਪਣੇ ਪੇਕੇ ਆਈ ਹਾਂ।
ਜੀ।
ਥੋੜ੍ਹੇ ਟਾਈਮ ਤੱਕ ਮੈਂ ਘਰ ਜਾਵਾਂਗੀ।
ਅੱਛਾ ਜੀ, ਇਕੱਠੇ ਫਿਰ ਇੱਥੇ ਰਹਿੰਦੇ।
ਹਾਂਜੀ।
ਹਾਂਜੀ ਹਾਂਜੀ।
ਇਕੱਠੇ ਨਹੀਂ, ਮਤਲਬ ਮੈਂ ਵੀ ਆਇਆ, ਮੈਂ ਸ਼੍ਰੀਨਗਰ ਆਇਆ, ਮੈਂ ਟੈਸਟ ਹੀ ਥੋੜ੍ਹਾ ਮੇਰਾ,
ਜੀ।
ਹਾਂਜੀ ਹਾਂਜੀ, ਪੰਜਾਬ ਪੁਲਿਸ ਦਾ ਕੋਈ ਐਗਜ਼ਾਮ ਦੇਣਾ
ਤੇ ਮੈਂ ਟੈਸਟ ਕਰਕੇ ਆਇਆ ਇੱਥੇ,
ਜੀ।
ਸੀ, ਉਹਦੇ ਕਰਕੇ।
ਤੇ ਉਹਦੇ ਕਰਕੇ ਆਇਆ, ਤੇ ਫਿਰ ਆਇਆ ਰਾਤ ਆਇਆ ਪਹਿਲੇ, ਤੇ ਰਾਤ ਰੁਕਿਆ ਇੱਥੇ, ਫਿਰ ਅਗਲੇ ਦਿਨ ਚੰਡੀਗੜ੍ਹ ਚਲ ਗਿਆ, ਕੱਲ੍ਹ ਸ਼ਾਮੀ ਫਿਰ ਆਇਆ, ਹੁਣ ਅੱਜ ਇੱਥੇ ਰੁਕਿਆ, ਜਦੋਂ ਜਾਣਾ ਸੀ ਹਸਪੀਟਲ ਜਾਣਾ ਸੀ, ਉੱਥੋਂ ਅੱਗੇ ਮੈਂ ਘਰ ਆਇਆ ਹੁਣ।
ਜੀ। ਹੂੰ। ਤੇ ਤੁਸੀਂ ਅਹ, ਇਸ ਟਾਈਮ ਤੁਹਾਨੂੰ ਬਹੁਤ ਦੁਨੀਆ ਦੇਖ ਰਹੀ ਹੈ ਨਾ, ਦਰਸ਼ਕ ਬਹੁਤ ਦੇਖ ਰਹੇ ਆ, ਤੇ ਕੋਈ ਨਾ ਕੋਈ ਇੱਕ ਮੈਸੇਜ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਓ, ਕਿਉਂਕਿ ਇੱਕ height ਤੋਂ ਹੀ ਇੱਕ ਮੈਨੂੰ ਸੋਹਣਾ ਨਹੀਂ ਲੱਗਾ ਜੀ ਬੰਦਾ, ਉਹ ਮੈਨੂੰ ਸ਼ਕਲ ਨਹੀਂ ਸੋਹਣੀ ਲੱਗੀ, ਮੈਨੂੰ height ਨਹੀਂ ਠੀਕ ਲੱਗੀ, ਹੈ ਨਾ, ਇਹਦੇ ਤੋਂ ਮਤਲਬ ਬਹੁਤ ਸਾਲਾਂ ਦਾ ਜਿਹੜਾ ਰਿਸ਼ਤਾ ਹੁੰਦਾ ਹੈ ਕਈ ਵਾਰੀ ਇਹਨਾਂ ਤੋਂ ਟੁੱਟ ਜਾਂਦਾ ਹੈ ਨਾ, ਇੱਕ ਮਿੰਟ ਲਾਉਂਦੇ ਆ ਤੋੜਨ ਨੂੰ।
ਹਾਂਜੀ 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 ਹਾਂਜੀ
ਤੇ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਦੋਨੇ ਜਾਣੇ, ਕਿਉਂਕਿ ਤੁਹਾਡੀ height, ਦਰਸ਼ਕਾਂ ਨੂੰ ਆਪਾਂ height ਨਹੀਂ ਦੱਸੀ ਹੈ ਨਾ, ਕਿੰਨੀ height ਹੈ ਤੁਹਾਡੀ?
ਹਾਂਜੀ ਹਾਂਜੀ। ਮੇਰੀ height ਹੈ ਭਾਈ ਛੇ ਫੁੱਟ ਛੇ ਇੰਚ।
ਛੇ ਫੁੱਟ ਛੇ ਇੰਚ।
ਛੇ ਇੰਚ, ਹਾਂਜੀ।
ਤੇ ਤੁਹਾਡੀ?
ਪੰਜ ਤਿੰਨ, ਪੰਜ ਫੁੱਟ ਤਿੰਨ ਇੰਚ।
ਪੰਜ ਫੁੱਟ
ਤਿੰਨ।
ਤਿੰਨ, ਹਾਂਜੀ।
ਤਿੰਨ ਇੰਚ। ਤੇ ਬਹੁਤ ਡਿਫਰੈਂਸ ਆ ਹਨਾ ਜੀ, ਤੇ ਜ਼ਿਆਦਾ ਡਿਫਰੈਂਸ ਆ, ਤੇ ਫਿਰ ਵੀ ਤੁਹਾਡੀ ਜਿਹੜੀ ਲਾਈਫ ਆ ਉਹ happy ਆ।
ਬਹੁਤ ਜ਼ਿਆਦਾ ਡਿਫਰੈਂਸ ਆ।
ਹੁਣ ਦੇਖ ਰਹੇ ਆ ਅਸੀਂ, ਤੁਸੀਂ ਗੱਲਾਂ ਬਾਤਾਂ ਕਰ ਰਹੇ ਆ ਇੱਕ ਦੂਜੇ ਨਾਲ ਪੂਰੇ ਇੰਜੋਇਮੈਂਟ ਵਾਲੀਆਂ ਹਨਾ, ਤੇ ਵਧੀਆ ਹੱਸ ਖੇਡ ਕੇ ਜ਼ਿੰਦਗੀ ਆਪ ਜ਼ਿੰਦਗੀ ਆਪਣੀ ਬਤੀਤ ਕਰ ਰਹੇ ਆ।
ਇੰਜੋਏ ਕਰੋ ਹਾਂਜੀ। ਹਾਂਜੀ, ਉਹੀ ਗੱਲ।
ਤੇ ਦਰਸ਼ਕਾਂ ਨੂੰ ਸਾਡਿਆਂ ਨੂੰ ਪਹਿਲਾਂ ਤਾਂ ਤੁਸੀਂ ਕੋਈ ਮੈਸੇਜ ਜ਼ਰੂਰ ਦਿਓ ਵੀ ਜ਼ਰੂਰੀ ਨਹੀਂ ਹੁੰਦਾ ਹਨਾ ਵੀ height ਬਰਾਬਰ ਹੋਣੀ ਚਾਹੀਦੀ ਜਾਂ ਸੋਹਣਾ ਸੁਨੱਖਾ ਹੋਣਾ ਚਾਹੀਦਾ ਬੰਦਾ, ਤੇ ਮੈਸੇਜ ਜ਼ਰੂਰ ਦਿਓ ਜੀ ਦਰਸ਼ਕਾਂ ਨੂੰ।
ਹਾਂਜੀ ਹਾਂਜੀ। ਬਾਈ ਦੇਖੋ, ਅੱਜ ਕੱਲ੍ਹ ਦੇ ਟਾਈਮ 'ਚ ਦਸੇ ਉਂਗਲਾਂ ਘਿਓ 'ਚ ਕਦੇ ਮਿਲਦੇ ਨਹੀਂ ਜੀ।
ਜੀ।
ਠੀਕ ਹੈ ਜੀ, ਤੁਸੀਂ ਦੇਖੋਗੇ ਸਾਰੇ ਗੁਣ ਦੇਖੋਗੇ ਨਾ ਤੇ ਫਿਰ ਉਹ ਜਗ੍ਹਾ ਤੱਕ ਘਰ ਨਹੀਂ ਭਾਈ ਚੱਲਦਾ, ਕਿਉਂਕਿ ਜਦੋਂ ਦੋਨਾਂ 'ਚ ਸੇਮ ਗੁਣ ਹੋ ਗਏ ਘਰ ਨਹੀਂ ਚੱਲਣਾ ਫਿਰ।
ਹੂੰ। ਜੀ। ਹੂੰ।
ਇਹ ਤੋਂ ਬੈਟਰ ਹੈ ਕਿ ਤੁਸੀਂ ਆਹ ਨਾ height ਦੇਖੋ, ਨਾ height ਮੈਟਰ ਕਰਦੀ, ਨਾ ਫੇਸ ਮੈਟਰ ਕਰਦਾ, ਤੁਸੀਂ ਆਪਣੇ ਦੇਖੋ ਅਕੋਰਡਿੰਗ ਕਿਹਦੇ ਨਾਲ ਕਿੱਦਾਂ ਰਹਿ ਸਕਦੇ, ਸਟਰਗਲ ਕਿੱਦਾਂ ਕਰਾਂਗੇ ਆਪ ਦੋਨੇ।
ਹੂੰ। ਜੀ ਜੀ।
ਜੇ ਮੇਰੇ ਨਾਲ ਐਗਰੀ ਹਰ ਗੱਲ 'ਤੇ, ਤੇ ਇਹ ਮੈਂ ਇਹਦੇ ਨਾਲ ਐਗਰੀ ਹਾਂ।
ਹੂੰ।
ਆਹੀ ਆਪਾਂ ਇੱਕ ਦਿਨ ਸੋਹਣੇ ਸੁਨੱਖੇ ਵੇਖਣ ਡੈ ਪੈਂਦੇ, ਉਹ ਚੀਜ਼ ਵੇਖਣ ਕੀ ਪਤਾ ਅੱਗੇ ਦਾ ਕੀ ਹੋਣਾ ਅੱਗੇ ਜਾ ਕੇ।
ਸਹੀ ਗੱਲ।
ਇਹ ਤੋਂ ਬੈਟਰ ਹੈ ਕਿ ਆਪਣਾ ਦੇਖੋ।
ਲਾਇਲਟੀ ਸਭ ਤੋਂ ਜ਼ਿਆਦਾ ਜ਼ਰੂਰੀ ਆ ਕਿ ਬੰਦਾ ਇੱਕ ਦੂਸਰੇ ਨੂੰ ਲੈ ਕੇ ਲਾਇਲ ਕਿੰਨਾ ਕੁ ਆ, ਠੀਕ ਆ।
ਜੀ। ਹੂੰ।
height ਦੇ ਮਤਲਬ ਜੇ ਅਸੀਂ ਦੋਵੇਂ ਇੱਕੋ ਜਿਹੇ ਹੁੰਦੇ, ਸਾਡੀ height ਇੱਕੋ ਜਿਹੀ ਹੁੰਦੀ, ਜੇ ਅਸੀਂ ਇੱਕ ਦੂਜੇ ਨੂੰ ਲੈ ਕੇ ਲਾਇਲ ਨਾ ਹੁੰਦੇ ਤੇ ਕਿੱਥੇ ਸਾਡੀ ਨਿਭਣੀ ਸੀ?
ਹਾਂ।
ਕਦੇ ਵੀ ਨਹੀਂ।
ਜੀ।
ਹਰ ਇੱਕ ਕੁਆਲਿਟੀ ਹਰ ਇੱਕ ਬੰਦੇ ਦੇ ਵਿੱਚ ਨਹੀਂ ਹੁੰਦੀ, ਕਿਸੇ ਦੇ ਵਿੱਚ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਆ। ਜੇ ਆਪਾਂ ਕਵਾਂਗੇ ਨਾ ਕਿ ਛੱਤੀ ਦੇ ਛੱਤੀ ਗੁਣ ਮਿਲ ਜਾਣ, ਉਹ ਨਹੀਂ ਮਿਲਦੇ ਅੱਜ ਕੱਲ੍ਹ, ਨਹੀਂ ਮਿਲਦੇ, ਠੀਕ ਆ।
ਜੀ। ਨਹੀਂ ਮੈਮ, ਜੀ ਬਿਲਕੁਲ।
ਲੋਕੀ ਸ਼ਕਲਾਂ ਤੋਂ ਹੋਰ ਹੁੰਦੇ ਨੇ, ਦਿਲ ਤੋਂ ਕੁਛ ਹੋਰ ਹੁੰਦੇ ਨੇ।
ਹੂੰ।
ਬਾਕੀ ਇਹਨਾਂ ਨੂੰ ਮੇਰਾ ਨੇਚਰ ਪਤਾ ਵਾ, ਮੈਨੂੰ ਇਹਨਾਂ ਦਾ ਪਤਾ ਵਾ, ਇਹਨਾਂ ਨੂੰ ਮੇਰੀਆਂ ਕਮੀਆਂ ਪਤਾ, ਮੈਨੂੰ ਇਹਨਾਂ ਦੀਆਂ ਪਤਾ ਵਾ।
ਹਾਂ। ਜੀ।
ਅਸੀਂ ਇੱਕ ਦੂਜੇ ਨੂੰ ਮਤਲਬ ਵਧੀਆ ਤਰੀਕੇ ਨਾਲ ਗਾਈਡ ਕਰ ਰਹੇ ਹਾਂ।
ਹੂੰ।
ਜਿੱਥੇ ਮੈਂ ਗਲਤ ਆ, ਇਹ ਇਹ ਮੈਨੂੰ ਕਹਿ ਦਿੰਦੇ ਤੂੰ ਇੱਥੇ ਸਹੀ ਆ ਜਾਂ ਜੋ ਵੀ ਆ।
ਹੂੰ। ਜੀ ਬਿਲਕੁਲ।
ਮਤਲਬ ਅਸੀਂ ਇੱਕ ਦੂਜੇ ਨਾਲ happy ਹਾਂ ਅਤੇ ਕਿਸੇ ਦੀ ਕੋਈ ਵੀ ਗੱਲ ਨਾਲ ਮੈਨੂੰ ਇੱਕ ਪਰਸੈਂਟ ਵੀ ਫਰਕ ਨਹੀਂ ਪੈਂਦਾ।
ਹੂੰ। ਕਿਆ ਬਾਤ!
ਹਾਂਜੀ, ਕਿ ਇਹਨੂੰ ਕੋਈ ਇੱਦਾਂ ਕਹਿ ਰਿਹਾ ਜਾਂ ਮੈਨੂੰ ਕੋਈ ਕਹਿ ਰਿਹਾ, ਕਿਉਂਕਿ ਆਪਣੀ ਜਗ੍ਹਾ 'ਤੇ ਵੀ ਪਿੱਛੇ ਤੁਸੀਂ ਜੇ ਚੱਲ ਜਾਓਗੇ ਨਾ ਅੱਜ ਤੋਂ ਕਈ ਸਾਲ ਪਹਿਲਾਂ, ਥੋੜ੍ਹਾ ਕੁ ਚਿਰ ਦੇਖੋਗੇ ਕਿ ਲੋਕਾਂ ਦੀ height ਪਹਿਲਾਂ ਇਹ ਨੋਰਮਲ ਮੰਨੀ ਜਾਂਦੀ ਸੀ, ਨੋਰਮਲ ਮੰਨੀ ਜਾਂਦੀ ਸੀ।
ਜੀ। ਇੰਨੀ ਨਾਰਮਲ, ਬਿਲਕੁਲ।
ਮੈਂ ਆਪਣੇ ਆਪ ਨੂੰ ਛੋਟਾ ਸਮਝਦੀ ਹਾਂ ਕਿ ਮੇਰੀ height ਛੋਟੀ ਰਹਿ ਗਈ ਹੈ, ਇਹ ਬਿਲਕੁਲ ਪਰਫੈਕਟ ਨੇ, ਮੇਰੇ 'ਚ ਹੀ ਕਮੀ ਆ, ਮੈਂ ਥੋੜ੍ਹੀ ਛੋਟੀ ਹਾਂ।
ਹੂੰ। ਕਿਆ ਬਾਤ ਹੈ ਜੀ! ਤੁਸੀਂ ਆਪਣੇ 'ਚ ਕਮੀ ਕੱਢਦੇ ਹੋ, ਆਪਣੇ 'ਚ ਕੱਢਦੇ, ਇਸ ਕਰਕੇ ਤੁਹਾਡਾ ਬੈਲੈਂਸ ਚੱਲ ਰਿਹਾ ਇੱਥੇ, ਹੈ ਨਾ?
ਹਾਂਜੀ ਹਾਂਜੀ, ਉਹੀ ਉਹੀ ਹੈ ਨਾ ਫਿਰ।
ਜੇ ਤੁਸੀਂ ਇਹਨਾਂ ਇਹਨਾਂ 'ਚ ਕਮੀ ਕੱਢਦੇ, ਇਹ ਤੁਹਾਡੇ 'ਚ ਕੱਢਦੇ, ਫੇਰ ਨਹੀਂ ਸੀ ਚੱਲਣਾ
ਫਿਰ ਭਾਈ ਚਾਹੇ ਉਹ ਹੁੰਦਾ ਨਹੀਂ, ਟਾਈਮ ਨਿਕਲਦਾ ਨਹੀਂ।
ਹਾਂਜੀ, ਅੱਜ ਵੀ ਅਸੀਂ ਹੋਸਪਿਟਲ ਗਏ ਨਾ, ਉਹ ਨਰਸਿੰਗ ਸਟਾਫ ਨੂੰ ਛੁੱਟੀ ਹੋਈ ਸੀ ਸ਼ਾਇਦ ਮੇਰੇ ਖਿਆਲ ਨਾਲ, ਉਹ ਸਾਰੀਆਂ ਕੁੜੀਆਂ ਨਾ ਇਕੱਠੀਆਂ ਹੋ ਕੇ ਇੱਦਾਂ ਦੇਖ ਰਹੀਆਂ ਸੀ ਅਤੇ ਮੈਂ ਆਪਣੇ ਫੇਸ 'ਤੇ ਇੱਕ ਅਲੱਗ ਜਿਹੀ ਸਮਾਈਲ ਰੱਖੀ ਕਿ ਇਹਨਾਂ ਨੂੰ ਫਿਰ ਦੇਖ ਕੇ ਇਹ ਪਤਾ ਲੱਗੇ ਕਿ ਯਾਰ ਇਹ ਮੈਟਰ ਨਹੀਂ ਕਰ ਰਿਹਾ, ਉਸ ਕੁੜੀ ਦੇ ਫੇਸ 'ਤੇ ਸਮਾਈਲ ਕਿੰਨੀ ਹੈ, ਇਹ ਮੈਟਰ ਕਰਦਾ ਕਿ ਉਹ ਖੁਸ਼ ਵਾ, ਖੁਸ਼ ਵਾ।
ਹਾਂ। ਹਾਂ। ਹਾਂ, ਵੀ ਖੁਸ਼ ਹੈ। ਹਾਂ, ਕਿਆ ਬਾਤ!
ਹੁਣ ਮੈਂ ਹੋਸਪਿਟਲੋਂ ਆਈ ਹਾਂ, ਮੈਨੂੰ ਪਤਾ ਕਿ ਮੇਰੇ ਮੈਨੂੰ ਟੈਨਸ਼ਨ ਹੋ ਰਹੀ ਹੈ ਕਿਸੇ ਚੀਜ਼, ਮੈਂ ਆਪਣੇ ਫੇਸ 'ਤੇ ਉਹ ਨਹੀਂ ਲੈਂਦੀ।
ਹੂੰ।
ਮੈਂ ਬਸ ਹਰ ਇੱਕ ਨੂੰ ਦੇਖ ਕੇ ਇਹ ਕਰਦੀ ਹਾਂ ਕਿ ਹਰ ਇੱਕ ਨੂੰ ਇਹ ਲੱਗੇ ਕਿ ਇਹ ਖੁਸ਼ ਵਾ।
ਹੂੰ।
ਅਤੇ ਆਹ ਚੀਜ਼ਾਂ ਕੋਈ ਮੈਟਰ ਨਹੀਂ ਕਰਦੀਆਂ ਕਿ ਆਪਣੇ ਘਰ 'ਚ ਤੰਗੀ ਵੀ ਕੱਟਣੀ ਪੈਂਦੀ ਆ, ਬਹੁਤ ਕੁਛ ਕਰਨਾ ਪੈਂਦਾ, ਬਸ ਆਪਣਾ ਬੰਦਾ ਸਾਥ ਦੇਵੇ ਨਾ, ਫਿਰ ਨਹੀਂ ਕੋਈ ਵੀ ਟੈਨਸ਼ਨ, ਕੋਈ ਖੜੇ ਨਾ ਨਾ ਖੜੇ, ਮੈਨੂੰ ਇੰਨੀ ਨਹੀਂ
ਜੀ। ਬਿਲਕੁਲ। ਬਿਲਕੁਲ, ਬਿਲਕੁਲ। ਹੂੰ। ਕਿਆ ਬਾਤ!
ਉਹੀ ਹੈ ਨਾ, ਦੇਖੋ ਬੇਗਾਨੀ ਧੀ ਨੇ ਸਭ ਕੁਛ ਛੱਡ ਕੇ ਆਈ ਆ।
ਪਰਵਾਹ।
ਜੇ ਅੱਜ ਇਹਦਾ ਮੈਂ ਹੀ ਨਾ ਸਾਥ ਦੇਵਾਂ ਤਾਂ ਉਹ ਦੇਣਾ ਕਿਹਨੇ ਫਿਰ?
ਬਿਲਕੁਲ।
ਹਾਂਜੀ
ਤੁਹਾਡੇ ਵਿਸ਼ਵਾਸ ਦੇ ਕਰਕੇ ਹੀ ਇਹ ਸਾਰਾ ਕੁਝ ਆਪਣੇ ਮਾਂ-ਬਾਪ ਛੱਡ ਕੇ, ਹਨਾ, ਕਿੱਥੇ ਕਿੰਨਾ ਪਿਆਰ ਹੁੰਦਾ, ਫੁੱਲਾਂ ਵਾਂਗੂ ਬੱਚਾ ਆਪਣਾ ਪਾਲਿਆ ਹੁੰਦਾ, ਹਰ ਇੱਕ ਦਾ ਬੱਚਾ ਇਦਾਂ ਹੀ ਹੁੰਦਾ, ਤੇ ਉਹ ਇੱਕ ਹਸਬੈਂਡ ਦੇ ਵਿਸ਼ਵਾਸ ਦੇ ਕਰਕੇ ਆ ਜਾਂਦੀ ਹੈ,
ਠੀਕ ਹੈ ਕਿ ਨਹੀਂ? ਹਾਂਜੀ ਹਾਂਜੀ ਹਾਂਜੀ
ਹਾਂਜੀ।
ਹਾਂਜੀ ਹਾਂ, ਉਹੀ ਹੈ ਨਾ।
ਤੇ ਤੁਹਾਡਾ ਵੀ ਫਰਜ਼ ਬਣਦਾ ਨਾ ਜੀ।
ਦੇਖੋ ਭਾਈ, ਇਹਨੂੰ ਮੈਂ ਹੀ ਨਾ ਪੁੱਛਾਂਗਾ ਕਿਸੇ ਗੱਲ ਤੋਂ, ਫਿਰ ਮੁੜ ਕੇ ਤੁਹਾਨੂੰ ਪਤਾ ਆਪ ਹੀ ਫਿਰ ਸੋਚਣਾ ਕਿ ਯਾਰ ਜਦੋਂ ਮੇਰਾ ਬੰਦਾ ਨੇ ਮੈਨੂੰ ਪੁੱਛਣਾ, ਮੈਂ ਦੱਸੋ ਕੀ ਕਰਾਂ।
ਹੂੰ।
ਭਾਜੀ, ਜਦੋਂ ਫੈਮਿਲੀ ਦੇ ਵਿੱਚ ਸਾਰੇ ਇੱਕ ਸਾਈਡ ਤੇ ਹੋ ਜਾਣ ਨਾ, ਆਪਣਾ ਬੰਦਾ ਨਾਲ ਖੜ ਜਾਏ ਨਾ, ਇੰਨੇ ਨਾਲ ਬੰਦੇ ਨੂੰ ਨਾ ਬਹੁਤ ਹੌਸਲਾ ਮਿਲ ਜਾਂਦਾ ਕਿ ਇਹ ਮੇਰੇ ਨਾਲ ਖੜਾ ਵਾ।
ਬਿਲਕੁਲ।
ਕੋਈ ਵੀ ਗੱਲ ਹੋਵੇ ਨਾ, ਹਮੇਸ਼ਾ ਮੈਨੂੰ ਪਤਾ ਕਿ ਮੈਂ ਗਲਤ ਨਹੀਂ ਹੁੰਦੀ। ਜੇ ਮੈਂ ਗਲਤ ਹੁੰਦੀ ਆ ਤੇ ਉੱਥੇ ਮੈਨੂੰ ਪਨਿਸ਼ਮੈਂਟ ਵੀ ਮਿਲੂਗੀ। ਜਿੱਥੇ ਮੈਂ ਸਹੀ ਆ, ਆਲਵੇਜ਼ ਮੇਰੇ ਨਾਲ ਰਹੇ ਆ ਕਿ ਤੂੰ ਇੱਥੇ ਸਹੀ ਆ।
ਬਿਲਕੁਲ। ਹੂੰ।
ਬਾਕੀ ਇਹਨਾਂ ਨੂੰ ਵੀ ਪਤਾ ਮੈਂ ਕਿੱਦਾਂ ਦੀ ਆ, ਕਿੱਦਾਂ ਦੀ ਨਹੀਂ ਆ, ਪਰ ਮੈਂ ਇੰਨੀ ਤਾਰੀਫ ਕਰੂੰਗੀ ਕਿ ਇਹ ਬਹੁਤ ਜ਼ਿਆਦਾ ਵਧੀਆ ਵਾ।
ਹੂੰ।
ਜੇ ਕਿਤੇ ਮੈਂ ਮਿਸਟਰ ਪਰਫੈਕਟ ਲੱਭਣ ਲੱਗ ਪੈਂਦੀ ਆ, ਉਹਨਾਂ ਵੀ ਕਮੀਆਂ ਉਹ 'ਚ ਵੀ ਹੋਣੀਆਂ ਸੀ, ਇਹ 'ਚ ਹੈ ਨਹੀਂ ਗਾ।
ਕਿਆ ਬਾਤ ਹੈ! ਇਹ ਇਹ ਹੁਣ ਇੰਟਰਵਿਊ 'ਚ ਤਾਂ ਨਹੀਂ ਕਹੀ ਜਾਂਦੇ?
ਨਹੀਂ, ਸਹੁੰ ਰੱਬ ਦੀ, ਧਰਮ ਨਾਲ ਕਹਿੰਦੀ ਪਈ ਆ
ਨਹੀਂ ਨਹੀਂ, ਸਾਡੀ ਤੁਸੀਂ ਤੁਸੀਂ ਸਾਡੀ ਵੈਸੇ ਤਾਂ ਦੱਸਿਆ
ਅੱਛਾ
ਐਦਾਂ।
ਤੁਸੀਂ ਨਿੱਜੀ ਲਾਈਫ ਚਲੋ ਦੇਖਿਆ, ਪਹਿਲੇ ਮੈਨੂੰ ਨਾ ਰੀਲਾਂ ਕਰਨ ਦਾ ਸ਼ੌਕ ਨਹੀਂ ਹੈਗਾ।
ਜੀ।
ਚਲੋ ਫਿਰ ਉੱਦਾਂ ਮੈਂ ਚਲੋ ਬਣਾ ਕੇ ਪਾਉਂਦਾ।
ਹੂੰ।
ਭਾਜੀ ਅਸੀਂ ਖੁਸ਼ ਆ ਤੇ ਹਰ ਚੀਜ਼ ਕਰਨ ਦੇ ਆਪਣੀ ਲਾਈਫ ਵਿੱਚ, ਹਰ ਚੀਜ਼।
ਹਾਂ, ਬਿਲਕੁਲ ਜੀ।
ਅਸੀਂ ਇੱਥੇ ਆਏ ਦੇ ਨਾ, ਪਹਿਲੇ ਚਲੋ ਨਹੀਂ ਜਾਂਦੀ ਰਹੀ ਕਿਤੇ, ਹੁਣ ਹੁਣ ਇੱਥੇ ਮੈਂ ਤੇ ਮੈਂ ਹੀ ਆ ਤੇ ਫੇਰ ਹੀ ਨਿਕਲਣ ਜਸ਼ਨ ਇੱਥੇ ਜਾਣਾ, ਕੰਮ ਕਰਨਾ, ਇਕੱਠੇ ਜਾਣ ਡਿਆ।
ਹੂੰ।
ਨਹੀਂ ਤੇ ਭਾਜੀ ਕਈ ਹੁੰਦੇ।
ਹੂੰ।
ਬਾਕੀ ਰਿਸ਼ਤਾ ਹੋਣ ਤੋਂ ਪਹਿਲਾਂ ਮੇ- ਮੇਰੇ ਮਤਲਬ ਨਾਨਕੇ ਨੇ ਇਹਨਾਂ ਦੇ ਪਿੰਡ ਦੇ ਨਾਲ, ਮੈਂ ਆਪਣੇ ਨਾਨਕੇ ਰਹਿੰਦੀ ਸੀ, ਤਾਂ ਕਰਕੇ ਉੱਥੇ ਰਿਸ਼ਤਾ ਹੋਇਆ ਸੀ ਸਾਡਾ।
ਹੂੰ। ਹੂੰ। ਜੀ।
ਇਹਨਾਂ ਨੇ ਮੇਰੀ ਹੁੰਦਾ ਮੁੰਡਿਆਂ ਦਾ ਆਪਸ 'ਚ ਨਾਲ ਨਾਲ ਦੇ ਪਿੰਡ ਆ, ਇੱਕ ਦੂਸਰੇ ਨੂੰ ਜਾਣਦੇ ਹੁੰਦੇ, ਸਾਰੀ ਇਨਫੋਰਮੇਸ਼ਨ ਕੱਢੀ ਕੁੜੀ ਕਿੱਦਾਂ ਦੀ ਆ।
ਜੀ।
ਅੱਧਿਆਂ ਵਿੱਚੋਂ, ਹਾਂਜੀ, ਅੱਧਿਆਂ ਵਿੱਚੋਂ ਕਈ ਮੁੰਡਿਆਂ ਨੇ ਇਹ ਵੀ ਕਿਹਾ ਕਿ ਯਾਰ ਇਹ ਕੁੜੀ ਅਸੀਂ ਦੇਖੀ ਨਹੀਂ।
ਬੰਦਾ ਪਤਾ ਕਰ ਲੈਂਦਾ।
ਸ਼ੁਰੂ ਤੋਂ ਆਦਤ ਆ ਕਿ ਇੱਕ ਮੇਰਾ ਨੇਚਰ ਇੱਦਾਂ ਦਾ ਬਣ ਗਿਆ ਕਿ ਇੱਕ ਬਸ ਬੰਦ ਕਮਰੇ 'ਚ ਰਹਿਣਾ, ਸ਼ਾਂਤੀ, ਬਸ ਇਹੀ।
ਹੂੰ। ਹੂੰ। ਰਿਜ਼ਰਵ ਨੇਚਰ।
ਹਾਂਜੀ, ਇੱਦਾਂ ਦਾ ਨੇਚਰ ਆ।
ਹੂੰ।
ਜੇ ਹੁਣ ਮੈਂ ਦੋ ਮਿੰਟ ਵੀ ਬਾਹਰ ਚੱਲ ਜਾਂਗੀ, ਮੈਨੂੰ ਨਹੀਂ ਵਧੀਆ ਨਹੀਂ ਲੱਗਦਾ ਸ਼ੋਰ ਸ਼ਰਾਬਾ, ਬਸ ਸ਼ਾਂਤੀ ਵਧੀਆ ਲੱਗਦੀ ਆ।
ਠੀਕ।
ਹਾਂਜੀ।
ਹੁਣ ਦੇਖੋ, ਜਦੋਂ ਦੇ ਰੀਲਾਂ ਪਾਣੀਆਂ ਸ਼ੁ- ਕੀਤੀਆਂ ਇੰਸਟਾਗ੍ਰਾਮ ਤੇ, ਦੇਖੋ ਭਾਜੀ ਸੌ ਬੰਦਾ ਸਹੀ ਕਮੈਂਟ ਕਰਨ ਡਿਆ, ਭਾਜੀ ਇੱਕ ਦੋ ਵਿੱਚ ਮਾੜੇ ਆਣੇ ਆ ਇਹਨਾਂ ਦੇ,
ਹੂੰ। ਕਰਨਾ ਹੀ ਹੈ।
ਨੈਗੇਟਿਵ।
ਠੀਕ ਆ।
ਹਾਂ।
ਮੈਂ ਇਹ ਪਹਿਲੇ ਇਹਨਾਂ ਨਾਲ ਗੱਲ ਕਰਦੇ, ਇਹਨਾਂ ਨਾਲ ਰਿਪਲਾਈ ਕਰਕੇ ਪੈਸੇ ਜਾਣਾ। ਮੈਂ ਕਿਹਾ ਮੈਂ ਕਿਹਾ ਜੋਬਨ, ਇੱਕ ਨੂੰ ਰਿਪਲਾਈ ਕਰੇਂਗੇ, ਥੱਲੇ ਦਸ ਹੋਰ ਆਉਣਗੇ, ਇਹ ਤੋਂ ਬੈਟਰ ਇਗਨੋਰ ਕਰ ਦੋ, ਛੱਡ ਦੋ।
ਹੂੰ।
ਜ਼ਿਆਦਾ ਕਰਦਾ ਕੋਈ ਤੰਗ ਕਰਦਾ, ਕਮੈਂਟ ਵਿੱਚ ਡਿਲੀਟ ਮਾਰ ਦੋ।
ਅਸੀਂ ਅਸੀਂ ਵੀ ਰਿਕੁਐਸਟ ਕਰ ਦਿੰਦੇ ਆ ਜੀ ਇਹ ਸਾਰਿਆਂ ਨੂੰ, ਹਨਾ, ਤੇ ਤੁਹਾਡੇ ਦੇਖ ਲਓ ਵੀ ਉਹ ਕਮੈਂਟ ਦੇ ਨਾਲ ਕਿਸੇ ਦੀ ਜਿਹੜੀ ਫੀਲਿੰਗ ਹਰਟ ਹੁੰਦੀ ਹੈ, ਹਨਾ, ਤੇ ਤੁਹਾਨੂੰ ਇਹ ਜਿਹੜੀ ਅ, ਜੋੜੀਆਂ ਅ, ਜਿਹੜੀਆਂ ਨਾ ਖੁਸ਼ ਆ, ਉਹਨਾਂ ਨੂੰ ਮੈਸੇਜ ਦੇ ਕੇ ਗੁੱਡ ਲੱਕ ਕਹਿਣਾ ਚਾਹੀਦਾ ਆ, ਤੇ ਤੁਸੀਂ ਨੈਗੇਟਿਵ ਕਮੈਂਟ ਨਾ ਕਰਿਆ ਕਰੋ। ਜੇ ਕੋਈ ਖੁਸ਼ ਆ, ਉਹਦੀ ਖੁਸ਼ੀ ਦੇ ਨਾਲ ਸ਼ਰੀਕ ਹੋਇਆ ਕਰੋ, ਖੁਸ਼ੀ ਦੇ ਵਿੱਚ ਹੈ ਨਾ ਪਾਰਟਿਸਿਪੇਟ ਕਰਿਆ ਕਰੋ, ਤੇ ਅ, ਤੁਹਾਡੇ ਕਮੈਂਟਾਂ ਦੇ ਨਾਲ ਇਫੈਕਟ ਪੈਂਦਾ ਜੀ। ਤੇ ਰਿਕੁਐਸਟ ਆ ਜੀ, ਬੈਡ ਕਮੈਂਟ ਜਿਹੜੇ ਆ ਉਹ ਜੇ ਕੋਈ ਬੈਡ ਗੱਲ ਹੈ ਤੇ ਉੱਥੇ ਕਰੋ, ਹਨਾ। ਬੈਡ ਜੇ ਕੋਈ ਚੰਗੀ ਚੀਜ਼ ਹੈ ਤੇ ਫਿਰ ਉਹਦੇ ਤੇ ਆਪਾਂ ਬੈਡ ਕਮੈਂਟ ਕਿਉਂ ਕਰਨਾ ਜੀ?
ਹਾਂਜੀ,
ਹਾਂਜੀ, ਸਾਡੀਆਂ ਵੀਡੀਓ ਵੀ ਦੇਖ ਸਕਦੇ ਹੋ, ਇੱਕ ਨੋਰਮਲ ਵੀਡੀਓ ਹੁੰਦੀਆਂ ਨੇ।
ਜੀ।
ਬਾਕੀ ਕਪਲਸ ਵਾਂਗੂ ਅਸੀਂ ਇਹ ਨਹੀਂ ਕਿ ਜਾਂ ਨੱਚ ਕੇ ਵੀਡੀਓ ਬਣਾ ਰਹੇ ਹਾਂ ਕਿੱਦਾਂ।
ਹੂੰ।
ਜਿਵੇਂ ਸਾਡੀ ਲਾਈਫ ਚੱਲ ਰਹੀ ਆ, ਅਸੀਂ ਉੱਦਾਂ ਹੀ ਹਰ ਇੱਕ ਨੂੰ ਦਿਖਾ ਰਹੇ ਹਾਂ ਕਿ ਲਾਈਫ ਸਾਡੀ ਇਵੇਂ ਚੱਲ ਰਹੀ ਆ।
ਤੁਸੀਂ ਇੰਸਟਾ ਤੇ
ਹਾਂਜੀ।
ਇੰਸਟਾਗ੍ਰਾਮ
ਤੇ ਦੱਸ ਦਿਓ ਆਪਣੀ ਆਈਡੀ ਵੀ ਇੰਸਟਾ।
ਮੇਰੀ ਪ੍ਰੀਤਮਾਨ ਬੱਤਰਬਾਟ।
ਠੀਕ ਹੈ।
ਹਾਂਜੀ, ਤੇ ਬਾਕੀ ਰਹੀ ਗੱਲ, ਮੈਂ ਵੀਡੀਓ ਸ਼ੁਰੂ ਤੋਂ ਮੈਨੂੰ ਬੜਾ ਕਰੇਜ਼ ਸੀ, ਜਾਂ ਤਾਂ ਹੋਵੇ ਨਾ ਕਿ ਮੈਨੂੰ ਕਿਸੇ ਚੀਜ਼ ਦਾ ਫੇਮ ਹੋਵੇ ਤੇ ਮੈਨੂੰ ਫੇਮ ਹੋਵੇ, ਮੈਂ ਵੀਡੀਓ ਰੈਗੂਲਰ ਪਾਵਾਂ।
ਹੂੰ।
ਮੈਂ ਨਹੀਂ ਪਾ ਰਹੀ, ਹਨਾ।
ਹੂੰ। ਜੀ।
ਹੁਣ ਵੀ ਇੰਨੀਆਂ ਵੀਡੀਓ ਚੱਲਦੀਆਂ, ਹੁਣ ਵੀ ਭਾਜੀ ਅਸੀਂ ਵੀਡੀਓ ਪਾਣੀ ਬਹੁਤ ਘੱਟ ਕਰ ਕਰ ਚੁੱਕੇ ਹਾਂ,
ਹੂੰ।
ਸਾਡੀ ਆਈਡੀ ਚੈੱਕ ਕਰ ਸਕਦੇ, ਅਸੀਂ ਪਾ ਹੀ ਨਹੀਂ ਰਹੇ। ਜਾਂ ਤੇ ਸਾਨੂੰ
ਅਸੀਂ ਪਾਉਂਦੇ ਨਹੀਂ ਵੀਡੀਓ ਵੈਸੇ ਯਾਰ, ਥੋੜ੍ਹਾ
ਕਿਉਂ ਕਿਉਂ ਨਹੀਂ ਪਾ ਰਹੇ?
ਬਸ ਥੋੜੀ ਫੈਮ ਫੈਮਿਲੀ ਨਹੀਂ, ਮਤਲਬ ਹੈਲਥ ਇਸ਼ੂਸ ਚੱਲ ਰਹੇ
ਆਪਣਾ ਹੀ ਟੈਨਸ਼ਨ ਕਰਕੇ ਅਸੀਂ ਕਿਹਾ ਨਹੀਂ ਯਾਰ ਆਪਣਾ ਹੀ।
ਜੀ।
ਨੇ, ਉਹਦੇ ਕਰਕੇ ਮਨ ਨਹੀਂ ਕਰਦਾ ਜਿੱਦਾਂ ਰੀਲਸ ਬਣਾਉਣ ਨੂੰ, ਜਾਂ ਜਿੱਦਾਂ ਇੱਕ ਡਿਸਟੈਂਸ ਆ ਸਾਡੇ ਦੋਨਾਂ ਵਿੱਚ, ਇੰਨੀ ਦੂਰ ਦੂਰ ਰਹਿ ਰਹੇ ਆ, ਇਕੱਲੀ ਦਾ ਮੇਰਾ ਦਿਲ ਨਹੀਂ ਕਰਦਾ।
ਹਾਂ, ਬਿਲਕੁਲ ਜੀ। ਜੀ।
ਨਾ ਜੇ ਤੁਸੀਂ ਕਹੋ ਕਿ ਸਾਨੂੰ ਫੇਮ ਇੱਦਾਂ ਕੀ ਆ, viral ਹੋ ਜਾਈਏ ਜਾਂ ਇੱਦਾਂ ਦਾ, ਇੱਦਾਂ ਦੀ ਕੋਈ ਗੱਲ ਨਹੀਂ ਆ। ਬਸ ਰੈਗੂਲਰ ਹਾਂ ਥੋੜ੍ਹਾ ਟਾਈਮ ਰੀਲਸ ਪਾਈਆਂ ਨੇ ਹੁਣ, ਕਿਉਂਕਿ ਅਸੀਂ ਆਪਣੀ ਫੈਮਿਲੀ ਵੱਲ ਵੀ ਦੇਖਣਾ ਵਾ।
ਜੀ। ਪਾਇਆ ਕਰੋ, ਜ਼ਿੰਦਗੀ ਦਾ ਇੰਜੋਇਮੈਂਟ ਆ, ਕਰਿਆ ਕਰੋ।
ਹਾਂ, ਨਹੀਂ ਉਹ ਤਾਂ ਇੰਜੋਇਮੈਂਟ ਹੈ ਭਾਜੀ, ਆਪਾਂ ਦੇਖੋ ਆਪਾਂ ਪਾਣ ਡਿਆ, ਅਸੀਂ ਆਪਣੇ ਲਈ ਪਾਣ ਡਿਆ,
ਬਿਲਕੁਲ ਜੀ।
ਸਭ ਤੋਂ ਫਸਟ ਹੁੰਦੀ ਆ
ਠੀਕ ਹੈ ਕਰੀ।
ਤੁਹਾਡੇ ਵੱਲ ਦੇਖ ਕੇ ਕੋਈ ਨਾ ਕੋਈ ਮੋਟੀਵੇਟ ਹੁੰਦਾ ਜੀ।
ਫੈਮਿਲੀ। ਹਾਂਜੀ, ਸਗੋਂ ਇਹ ਮੋਟੀਵੇਟ ਵਾਲੀ ਗੱਲ ਆ ਕਿ ਮੈਂ ਉਹਦੀ height ਨਹੀਂ ਦੇਖ ਰਹੀ ਆ, ਉਹ ਮੇਰੀ height ਨਹੀਂ ਦੇਖ ਰਹੇ।
ਹਾਂ, ਬਿਲਕੁਲ। ਹਾਂ, ਇਹ ਸਾਡਾ ਇੰਟਰਵਿਊ ਕਰਨ ਦਾ ਵੀ ਕਾਰਨ ਇਹੀ ਆ ਵੀ ਤੁਹਾਡੇ ਤੋਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਆ ਉਹ ਮੋਟੀਵੇਟ ਹੋਣ,
ਹਾਂਜੀ।
ਹਾਂਜੀ,
ਤੇ ਇਹ ਜ਼ਰੂਰੀ ਹੈ ਤੁਸੀਂ ਰੀਲ ਕੋਈ ਪਾਇਆ ਕਰੋ ਆਪਣਾ ਲੋਕ।
ਨਹੀਂ ਪਾਈਦਾ ਵਾ ਚਲੋ, ਪਰ ਪਰ ਇੰਨੀ ਮਤਲਬ ਅੱਗੇ ਕਰਦੇ ਰਹੇ ਰੈਗੂਲਰ ਜਿਹਾ ਹੋ ਗਿਆ, ਪਰ ਉਹ ਥੋੜ੍ਹਾ ਅਪ ਘੱਟ ਕੀਤਾ ਆਪਣੇ ਆਪ ਨੂੰ ਥੋੜ੍ਹਾ, ਕਿਉਂਕਿ ਦੇਖੋ ਆਪਣਾ ਫੈਮਿਲੀ ਭਾਈ ਪਹਿਲੇ ਦੇਖਣੀ ਪੈਂਦੀ ਨੇ, ਸੋਸ਼ਲ ਮੀਡੀਆ 'ਤੇ ਬਾਅਦ ਦੀ ਗੱਲ ਹੈ, ਪਹਿਲੇ ਆਪਣੇ ਅਸੀਂ ਆਪਣੇ ਫੈਮਿਲੀ ਵੱਲ ਦੇਖਣਾ ਪੈਂਦਾ ਨੇ, ਇਸੇ ਕਰਕੇ ਥੋੜ੍ਹਾ ਕੀਤਾ।
ਹੂੰ। ਜੀ ਜੀ। ਹੂੰ। ਬਿਲਕੁਲ।
ਚਲੋ ਅੱਗੇ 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 ਆ ਟਾਈਮ ਆਇਆ ਬਣਾ ਪਾਵਾਂਗੇ ਯਾਰ।
ਜੀ ਜੀ ਬਿਲਕੁਲ।
ਜਿੱਥੇ ਬੰਦਾ ਗਲਤ ਆ, ਠੀਕ ਆ, ਮੈਂ ਮੰਨਦੀ ਹਾਂ ਗਲਤੀਆਂ ਨੂੰ ਐਕਸੈਪਟ, ਜਿੱਥੇ ਮਤਲਬ ਨੋਰਮਲ ਗਲਤੀਆਂ ਉਹਨਾਂ ਨੂੰ ਐਕਸੈਪਟ ਕਰੋ, ਬਾਕੀ ਇੱਕ ਦੂਜੇ ਦੀਆਂ ਕਮੀਆਂ ਨੂੰ ਐਕਸੈਪਟ ਕਰਨਾ ਚਾਹੀਦਾ ਵਾ, ਠੀਕ ਆ।
ਹੂੰ। ਬਿਲਕੁਲ ਜੀ।
ਜੇ ਅਸੀਂ ਹਾਂਜੀ, ਜੇ ਕਮੀਆਂ ਦੇਖ ਕੇ ਮੈਂ ਨਾ ਕਰ ਦਿੰਦੀ ਤੇ ਇਹ ਵੀ ਮੇਰੇ ਲਈ ਬਹੁਤ ਵਧੀਆ ਗੱਲ ਤੇ ਨਹੀਂ ਸੀਗੀ, ਕਿਉਂਕਿ ਮੈਂ
ਜੇ ਤੁਸੀਂ ਨਹੀਂ ਕਰਨਾ ਫਿਰ ਕਿਹਨੇ ਕਰਨਾ ਜੀ ਇੱਕ ਦੂਸਰੇ? ਹੂੰ। ਤੁਸੀਂ ਉਹ ਕਮ- ਕਮੀਆਂ ਨੂੰ ਇਹਨਾਂ ਦੀ ਪੋਜ਼ਿਟਿਵਿਟੀ ਬਣਾ ਲਿਆ ਹੈ ਨਾ।
ਹਾਂਜੀ,
ਅੱਜ ਵੀ
ਉਹਦੀ ਦੇਖੋ ਜੀ, ਕਮੀ ਇਹ ਅਹ, ਨਾ ਕਮੀ ਤੁਹਾਡੇ 'ਚ ਹੈ, ਨਾ ਕਮੀ ਇਹਨਾਂ 'ਚ ਹੈ।
ਮੈਨੂੰ ਕਦੇ ਕਈ ਵੇਲੇ ਇੱਦਾਂ ਫੀਲ ਹੁੰਦਾ ਵਾ। ਹਾਂਜੀ।
ਤੁਹਾਡੀ height ਤੁਹਾਡੇ ਹਿਸਾਬ ਨਾਲ ਨੋਰਮਲ ਹੈ, ਉਹਨੂੰ ਕੋਈ ਹੋਰ ਕਮੀ ਕਹਿ ਸਕਦਾ ਪਰ ਤੁਹਾਨੂੰ ਕਮੀ ਨਹੀਂ।
ਹਾਂਜੀ।
ਤੁਹਾਡੀ height ਆਪਣੇ ਹਿਸਾਬ ਨਾਲ ਠੀਕ ਹੈ,
ਹਾਂਜੀ,
ਇਹਨਾਂ ਦੀ ਫੈਮਿਲੀ 'ਚ ਚੱਲਦਾ ਆ ਰਿਹਾ ਵਾ, ਫੈਮਿਲੀ 'ਚ ਚੱਲਦਾ ਆ ਰਿਹਾ ਵਾ, ਜਿੱਦਾਂ
ਉਹਨੂੰ ਕੋਈ ਹੋਰ ਕਮੀ ਕਹਿ ਸਕਦਾ, ਇਹ ਨਹੀਂ ਕਹਿ ਸਕਦੇ, ਹੈ ਨਾ। ਹੂੰ, ਇਹਨਾਂ ਦੇ ਜੀਨਸ
ਮੇਰੇ
ਪੀੜ੍ਹੀ ਦਰ ਪੀੜ੍ਹੀ।
ਹੈ।
ਹਾਂਜੀ।
ਮੇਰੇ ਚਾਚਾ ਜੀ ਸਾਡਾ ਛੇ ਫੁੱਟ ਤਿੰਨ ਇੰਚ ਉਹਨਾਂ ਦੀ height ਆ, ਅਤੇ ਫਾਦਰ ਸਾਹਿਬ ਦੀ ਛੇ ਪਲੱਸ ਹੀ ਆ।
ਹੂੰ।
ਮੇਰੀ ਸਿਸਟਰ ਦੀ height ਵੀ ਪੰਜ ਫੁੱਟ ਗਿਆਰਾਂ ਇੰਚ ਆ, ਸਿਸਟਰ ਦੀ ਛੇ ਫੁੱਟ ਹੀ ਲਾ ਲਓ।
ਹੂੰ। ਅੱਛਾ ਜੀ, ਉਹ ਵੀ ਛੇ ਫੁੱਟ ਹੀ ਆ।
ਅਤੇ ਅੱਗੇ ਤਾਇਆ ਜੀ ਉਹਨਾਂ ਦੇ ਵੀ ਛੇ ਫੁੱਟ ਤੋਂ ਪਲੱਸ ਹੀ ਆ, ਦਾਦਾ ਜੀ ਉਹਨਾਂ ਦੇ ਵੀ ਪਲੱਸ ਆ।
ਹਾਂ। ਜੀ। ਜੀ, ਕੋਈ ਮਾੜੀ ਗੱਲ ਨਹੀਂ, height ਤਾਂ ਵਧੀਆ ਆ, ਵੱਡੀ ਹੈ।
ਅਤੇ ਹਾਂਜੀ ਉਹੀ ਹੈ ਨਾ, ਸਾਡਾ ਮਤਲਬ ਪੀੜ੍ਹੀ ਦਰ ਪੀੜ੍ਹੀ ਇੱਦਾਂ
ਪਹਿਲਾਂ ਲੋਕੀ height ਨੂੰ ਪ੍ਰਾਇੋਰਟੀ ਦਿੰਦੇ ਸੀ,
ਲੋਕ ਬੌਣੇ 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 ਹੋਈ ਜਾਂਦੇ ਜੀ।
ਸਾਡੇ।
ਪਹਿਲਾਂ ਲੋਕੀ height ਦੇਖਦੇ ਹੁੰਦੇ ਸੀ, height ਕਿੰਨੀ ਕੁ ਆ।
ਬਿਲਕੁਲ ਜੀ, ਹਾਂ।
ਹੁਣ
ਤੇ ਲਾਸਟ ਦੇ ਵਿੱਚ ਅਸੀਂ ਜੀ ਆਪਾਂ ਹੁਣ ਸਮਾਪਤੀ ਵੱਲ ਕਰਦੇ, ਵੀਡੀਓ ਬਹੁਤ ਲੰਬੀ ਹੋ ਗਈ ਤੇ ਕਿਉਂ ਗੱਲਾਂ ਤਾਂ ਦਿਲ ਕਰਦਾ ਵੀ ਤੁਹਾਡੇ ਨਾਲ ਕਰੀ ਜਾਈਏ, ਪਰ ਜ਼ਿਆਦਾ ਲੰਬੀ ਹੋ ਗਈ ਵੀਡੀਓ।
ਹਾਂਜੀ,
ਲਾਸਟ ਦੇ ਵਿੱਚ ਅਸੀਂ Jag Punjabi News ਦੇ ਸਾਰੇ ਦਰਸ਼ਕਾਂ ਦੇ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ, ਆਪਣੀ ਸਾਰੀ ਟੀਮ ਦੇ ਵੱਲੋਂ
ਤੁਹਾਡਾ ਵੀ thank
ਤੁਹਾਡਾ
ਧੰਨਵਾਦ ਕਰਦੇ ਹਾਂ ਜੋ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਤੇ ਸਾਡੇ ਦਰਸ਼ਕਾਂ ਦੇ ਨਾਲ ਰੂਬਰੂ ਹੋਏ।
ਤੁਸੀਂ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਇੰਨਾ ਵੇਟ ਕੀਤਾ ਅੱਜ ਵੀ, ਜਾਂ ਅਸੀਂ ਥੋੜ੍ਹੇ ਬਿਜੀ ਹੋ ਗਏ ਕੰਮ 'ਚ ਇਸ਼ੂ 'ਚ।
ਹਾਂ
ਨਹੀਂ, ਤੁਹਾਡਾ ਵੀ thank you ਆ ਕਿ ਜਿਹੜੀ ਤੁਸੀਂ ਸਾਡੇ ਮਨ ਦੀ ਗੱਲ ਆ ਲੋਕਾਂ ਤੱਕ ਪਹੁੰਚਾ ਰਹੇ ਹੋ।
ਮਨ ਦੀ ਗੱਲ ਲੋਕਾਂ ਤੱਕ ਪਹੁੰਚਾ ਰਹੇ ਹੋ।
ਜੀ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਹਾਂਜੀ, ਕਿ ਸਾਡੇ ਪਿੱਛੇ ਦੀ ਸਟੋਰੀ ਕੀ ਆ। ਹਾਂਜੀ, thank you.
ਧੰਨਵਾਦ ਜੀ। Thank.